ਲਓ ਜੀ, ਗਿਫਟਾਂ ਦਾ ਲੱਗਿਆ ਵਾ ਢੇਰ ਹੈਂ। ਸੌਰੀ, ਵੈਸੇ ਅਸੀਂ ਬਲੌਗ ਪਾਉਣ ਵਿੱਚ ਥੋੜ੍ਹੇ ਜਿਹੇ ਹੋ ਗਏ ਲੇਟ, ਕਿਉਂਕਿ ਬਲੌਗ ਸਾਡੇ ਕੋਲ ਹੋਰ ਜਿਹੜੇ ਭਾਈ ਇੱਕ ਦੋ ਪਏ ਤੇ ਉਹ ਵੀ ਛੱਡਣੇ ਸੀਗੇ, ਫਿਰ ਬਹੁਤਾ ਲੇਟ ਹੋਇਆ ਵਾ ਕੰਮ ਵੀ, ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ। ਚਲੋ ਇਹ ਤਾਂ ਆਏ ਆ, ਪੈਕਿੰਗ ਹੋਈ ਵੀ ਆ, ਅੱਜ ਖੋਲ੍ਹ ਲੈਣੇ, ਹੁਣ ਤੁਹਾਡੇ ਸਾਹਮਣੇ ਹੀ ਆ ਤੇ ਤੁਹਾਨੂੰ ਦਿਖਾ ਦੇਣਾ ਹੁਣ ਕੀ ਕੀ ਹੈ ਇਹਨਾਂ ਦੇ ਵਿੱਚ। ਸੰਗਤ ਨੂੰ ਮਿਲੋ ਪਹਿਲਾਂ ਸਾਡੀ ਨੂੰ। ਸੰਗਤ ਸਾਡੀ ਭਾਈ ਬੈਠੀ ਐ ਐਨ ਤਿਆਰ, ਰੈਡੀ ਫॉर ਰੈਡੀ ਹੈ। ਗਿਫਟ ਖੋਲਣ ਦੀ ਖੁਸ਼ੀ ਲੱਗੇ ਦਿਖਦੀ ਆ ਚਿਹਰੇ ਪਰ ਹੈਂ। ਕਿਆ ਬਾਤਾਂ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਗਲਤੀ ਮੇਰੀ ਉਹ ਹੈ ਜੀ, ਕਿਉਂਕਿ ਲੇਟ ਬਲੌਗ ਸ਼ੂਟ ਹੋ ਰਿਹਾ, ਕੁਝ ਸਿਹਤ ਨਹੀਂ ਤੀ ਠੀਕ, ਕੁਝ ਹੋਰ ਬਲੌਗ ਬਣੀ ਗਏ, ਇਸ ਕਰਕੇ ਅੱਜ ਥੋੜੀ ਜਿਹੀ ਹਿੰਮਤ ਮਾਰੀ। ਵਿਚਾਰੇ ਕੱਦੇ ਪਏ ਦੇਖੀ ਜਾਂਦੇ ਤੇ।
ਸਾਨੂੰ ਖੋਲਦੇ।
ਹਾਂ।
ਖੋਲਦੇ ਨਹੀਂ, ਸਾਨੂੰ ਖੋਲਦੇ ਨਹੀਂ। ਮੈਂ ਕਿਹਾ ਸਰਦਾਰ ਜੀ, ਚਾਹੇ 5 ਮਿੰਟ ਦੀ, ਚਾਹੇ 6 ਮਿੰਟ ਦੀ ਵੀਡੀਓ ਬਣਾ ਲਓ, ਹੁਣ ਕਿਹੜੇ ਦੀ ਹੋਵੇ।
ਹਾਂ।
ਠੀਕ ਹੈ, ਤੇ ਰੱਖ ਲੈ। ਮੈਨੂੰ ਵੀ ਨਹੀਂ ਪਤਾ ਕਿਆ ਲਿੱਤਾ ਕਿਆ ਨਹੀਂ ਲਿੱਤਾ, ਕਿਉਂਕਿ ਮੈਂ ਬਿਮਾਰ ਸੀ, ਮੈਂ ਘਰ ਸੀਗੀ। ਇਹ ਦੀਦੀ ਤੇ ਦੂਸਰੀਆਂ ਦੋਹੇ ਦੀਦੀਆਂ ਗਈਆਂ ਹੋਈਆਂ ਸੀਗੀਆਂ ਰੋਪੜ।
ਹਾਂ, ਮੈਂ ਤਾਂ ਭਾਬੀ ਨੂੰ ਨਾਲੇ ਲੈ ਗਿਆ ਤਾਂ ਮੈਂ ਕਿਹਾ ਭਾਈ ਜੋ ਕੁਛ ਲੈਣਾ ਆਪਣੀ ਮਨਪਸੰਦ ਦਾ ਲੈ ਲੈ, ਠੀਕ ਨਹੀਂ?
ਵਧੀਆ ਕੀਤਾ।
ਵੀ ਹਾਂ, ਗਿਫਟ ਤਾਂ ਜਿਹੜਾ ਬੰਦੇ ਨੂੰ ਪਤਾ ਗੱਲ ਕਿਆ ਹੈ, ਹੁਣ ਆਪਾਂ ਗਿਫਟ ਦਈਏ, ਅਗਲੇ ਨੂੰ ਪਸੰਦ ਨਾ ਆਵੇ, ਅਗਲੇ ਨੇ ਤਾਂ ਕਹੀ ਜਾਣਾ ਵੀਡੀਓ ਮੂਹਰੇ, ਹਾਂ ਭਾਈ ਠੀਕ ਆ, ਠੀਕ ਆ, ਹਨਾ? ਵੀ ਗਿਫਟ ਉਹੀ ਵਧੀਆ ਲੱਗਦਾ ਵੀ ਜਿਹੜਾ ਅਗਲੇ ਨੂੰ ਪਸੰਦ, ਅਗਲਾ ਆਪਣੀ ਚੁਆਇਸ ਆ ਵੀ ਹਾਂ ਭਾਈ ਆਹ ਮੈਨੂੰ ਵਧੀਆ ਹੈ, ਠੀਕ ਨਹੀਂ? ਉੱਦਾਂ ਹੈ ਭਾਈ ਭਾਬੀ ਦੀ ਪਸੰਦ ਦਾ ਹੀ ਹੈ ਗਿਫਟ, ਪਰ ਤੁਹਾਨੂੰ ਅੱਜ ਦੇਖਣ ਨੂੰ ਮਿਲੂਗਾ। ਮੰਮੀ ਰਾਂ ਨੂੰ ਵੀ ਨਹੀਂ ਪਤਾ, ਨਾ ਪਾਪਾ ਜੀ ਨੂੰ ਪਤਾ। ਇੱਧਰ ਮਿਲੋ ਜੀ ਪਹਿਲਾਂ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ ਨੂੰ ਵੀ ਨਹੀਂ ਪਤਾ, ਨਾ ਮੰਮੀ ਨੂੰ ਪਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ, ਤੈਨੂੰ ਪਤਾ ਅਸੀਂ ਕਿਆ ਗਿਫਟ ਲਿਆਏ?
ਮੈਨੂੰ ਤਾਂ ਕੁਛ ਨਹੀਂ ਪਤਾ, ਮੈਂ ਤਾਂ ਹੁਣ ਪਤਾ ਲੱਗੂਗਾ।
ਇਹ ਤਾਂ ਹੁਣ ਮੂਹਰੇ ਪਏ ਦੇਖਦੇ ਆ।
ਹਾਂ, ਇਹ ਤਾਂ ਪੈਕਿੰਗ ਹੋਈ ਵੀ ਉਹ ਦੇਖਦੇ ਆ।
ਕਿਆ ਹੁਣ ਪਤਾ। ਹਾਂ, ਵਿੱਚ ਤੇ ਪਤਾ ਨਹੀਂ ਕਿਆ ਨਿਕਲਣਾ।
ਮੈਂ ਤਾਂ ਇੰਨੇ ਕਦ ਖੋਲ ਲੋ, ਕਦ ਖੋਲ ਲੋ, ਸਾਨੂੰ ਦਿਖਾਓ ਕਿਆ ਲਿਆਂਦਾ ਭਾਈ।
ਹਾਂ, ਨਾ ਨਾ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਵਧੀਆ ਗਿਫਟ, ਬੈਸਟ ਗਿਫਟ ਗੁਰਲੀਨ ਨੇ ਦਿੱਤਾ।
ਹਾਂ, ਉਹ ਵੀ ਪਤਾ ਭਾਬੀ ਨੂੰ ਵੀ ਕਿਆ ਹੈ।
ਚਲੋ ਵਧੀਆ, ਨਿਆਣੇ ਦਾ ਨਾ।
ਬਿਲਕੁਲ ਬਿਲਕੁਲ।
ਮੈਂ ਵੀ ਕਹਿੰਦੀ ਗਿਫਟ ਦੇਣਾ ਹੈ।
ਹੋਰ।
ਸਾਡੀ ਭਾਣਜੀ ਜੰਟ ਬਹੁਤ।
ਮੈਂ ਰਵਿੰਦਰ।
ਤੁਹਾਡੀ ਭਾਣਜੀ ਨਹੀਂ, ਤੁਹਾਡੀ ਤਾਂ ਦੋਹਤੀ ਆ। ਸਾਡੀ ਭਾਣਜੀ ਆ।
ਮੈਂ, ਰਵਿੰਦਰ, ਮਨਕੀਰਤ, ਨੂਰ ਇੱਕ ਡੱਬੇ 'ਚ ਫਿੱਟ ਆ ਸੀ। ਸਾਡੇ ਚਾਰਾਂ ਦਾ ਇੱਕ ਗਿਫਟ ਆ ਤੁਹਾਨੂੰ।
ਹਾਂ ਭਾਈ, ਸਹੀ ਗੱਲ ਆ। ਅਸੀਂ ਘਰ ਵਿੱਚ ਸਾਰਿਆਂ ਦੇ ਛੋਟੇ, ਸਾਰਿਆਂ ਦੇ ਛੋਟਿਆਂ ਦਾ ਇਕੱਠਿਆਂ ਦਾ ਗਿਫਟ ਆ।
ਉਹ ਫਿਰ ਨੂਰ ਥੋੜੀ ਜਿਹੀ ਬਿਜ਼ੀ ਰਹਿੰਦੀ ਹੈ ਨਾ, ਕੰਮ ਬਹੁਤ ਕਰਦੀ ਰਹਿੰਦੀ ਹੈ, ਫਿਰ ਉਹਨੇ ਕਹਿ ਦਿੱਤਾ ਵੀ ਚਾਚੂ ਲਿਆ ਦਿਓ।
ਵਿਚਾਰੀ ਸੌਂ ਗਈਆਂ ਨੇ, ਸੂਟ ਸਲਵਾਰ ਪਾਇਆ।
ਕਹਿੰਦੀ ਹੋਣੀ ਮੈਂ ਘਰ ਰਹਿੰਦੀ, ਤੁਸੀਂ ਲਿਆਓ ਗਿਫਟ।
ਹਾਂ, ਬਿਜ਼ੀ ਬਹੁਤ ਹੈ ਨਾ, ਉਹ ਕਿਆ ਕਰੇ, ਉਹ ਕੋਲ ਵਿਹਲੇ ਨਹੀਂ ਹੁੰਦਾ। ਅਸੀਂ ਤਾਂ ਹਲੇ ਵਿਹਲੀਆਂ ਫਿਰੀ ਜਾਂਦੀਆਂ।
ਹਾਂ।
ਕੰਮ ਉਹਨੇ ਕਰਨੇ ਹੁੰਦੇ ਸਾਰੇ ਉੱਠ ਕੇ।
ਬਿਲਕੁਲ ਬਿਲਕੁਲ।
ਬੜਾ ਖੇਲੀ ਉੱਥੇ।
ਬਾਈ ਬਹੁਤ ਕਾਮੀ ਆ ਸਾਡੀ ਕੁੜੀ।
ਬਰਿੰਦਰ ਦਾ ਇੰਨਾ ਖੇਲੀ।
ਹਾਂ।
ਬਹੁਤ ਖੇਲੀ।
ਉਹ ਬੋਲ ਨੂੰ ਪੈਰ ਮਾਰਦੇ ਕਰੇ, ਖਿੜ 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 ਹੱਸੇ ਕਰੇ।
ਅੱਛਾ।
ਬਹੁਤ ਖੇਲੀ ਸ਼ਾਮ
ਉਹਨੂੰ ਹਾਕਾ ਮਾਰਾ, ਆ ਜਾ ਆ ਜਾ।
ਅੱਛਾ ਜੀ।
ਜੇ ਆਲੇ ਜਾਣ ਕੇ ਵੀ ਮੈਂ ਪੌਲੇ ਚ ਹੋਈ ਮੈਂ
ਅੱਜ ਨੇ ਸੂਟ ਸਲਵਾਰ ਪਾਇਆ ਵਾ ਸੀਗਾ।
ਹਾਂ।
ਆ ਜਾ ਆ ਜਾ।
ਅੱਛਾ।
ਹੋਰ ਬਹੁਤ ਖੇਲੀ ਉਹਦੇ ਨਾਲ।
ਅੱਛਾ ਅੱਛਾ ਅੱਛਾ।
ਉਰੇ ਨੂੰ ਹੋ ਜਾਓ ਪਾਪਾ ਜੀ ਤੁਸੀਂ ਮਾੜੇ ਜੇ।
ਤੁਸੀਂ ਉੱਧਰ ਨੂੰ ਹੋ ਜਾਓ ਪਾਪਾ ਜੀ, ਮਾੜਾ ਜਿਹਾ ਕੋਲ ਨੂੰ ਹੋ ਜਾਓ। ਬਸ ਇੱਥੇ ਨੂੰ ਬਹਿ ਜਾਓ।
ਜੁੱਧ ਜੱਦ ਤਾਂ ਨਹੀਂ ਲੱਗਿਆ ਵਾ ਜਿਹੜੇ ਦੂਰ ਦੂਰ ਨੂੰ ਹੋ ਜਾਂਦੇ।
ਉਹ 10 ਮਿੰਟ ਬਾਅਦ ਠੀਕ ਹੋ ਜਾਂਦੇ ਆ।
ਆਹੋ।
ਉਹ ਤਾਂ ਮਾੜਾ ਮੋਟਾ ਤਾਂ ਲੱਗਦਾ ਹੀ ਰਹਿੰਦਾ ਏ।
ਮਾੜਾ ਮੋਟਾ ਯੁੱਧ ਤਾਂ ਲੱਗਦਾ ਹੀ ਰਹਿੰਦਾ।
ਜਿਵੇਂ ਬਿਜਲੀ ਕੜਕਦੀ ਟੱਕਰ ਕੜਕਰ।
ਜੇ ਯੁੱਧ ਨਾ ਲੱਗੇ ਤਾਂ ਜ਼ਿੰਦਗੀ ਨਹੀਂ ਨਿਕਲਦੀ।
ਹਾਂ ਹਾਂ
ਹੋਰ ਕੀ।
ਮੈਂ ਤਾਂ ਤੁਹਾਡੇ ਪਾਪੇ ਤੇ ਸਮਝ ਨਹੀਂ ਆਉਂਦੀ, ਤੁਹਾਡਾ ਪਾਪਾ ਕਿਆ ਕਰਦਾ ਰਹਿੰਦਾ ਹੈ?
ਹਾਂ।
ਮੰਮੀ ਦੇ ਡਾਇਲੋਗ ਹੁੰਦੇ।
ਹੋਰ ਕੀ।
ਨਹੀਂ, ਮਾੜਾ ਮੋਟਾ ਯੁੱਧ ਵੀ ਜ਼ਰੂਰੀ ਆ।
ਅੱਛਾ, ਹੁਣ ਇਹਨੂੰ ਇੱਕ ਸੁਣਦਾ ਉੱਚਾ ਏ।
ਦਿਖਾ ਕੇ ਲੈ ਕੇ ਆਨੇ ਆ, ਮੈਂ ਵੀ ਜਾਊਂਗੀ
ਉਹ
ਨਹੀਂ।
ਤੁਹਾਡੇ ਨਾਲ, ਮੈਂ ਵੀ ਦਿਖਾ
ਸੱਚੀ ਮੈਂ ਤੁਹਾਨੂੰ ਕਹਿੰਦੀ ਵੀ ਦਿਖਾ ਲਿਆ ਇਹਦੇ ਕੰਨ ਜੇ ਹਾਕਾ ਮਾਰਦੀ, ਪਤਾ ਨਹੀਂ ਕਿਆ ਬੋਲੀ।
ਹਾਂ
ਕਿਆ ਪਤਾ ਸਫਾਈ ਹੋਣੇ ਵਾਲੀ ਹੋਵੇ, ਦਿਖਾ ਕੇ ਆਨੇ।
ਹਾਕਾ ਸੁਣਦੇ ਨਹੀਂ। ਇੱਕ ਦੋ ਹਾਕ ਮਾਰਨੀ, ਮੈਂ ਸੁਣਨਾ ਨਹੀਂ, ਫਿਰ ਉਹ ਕਹਿਣਾ ਬੋਲਦਾ ਹੀ ਨਹੀਂ।
ਹਾਂ, ਆਹ ਤਾਂ ਡਾਇਲੌਗ ਮੰਮੀ ਨਾ ਪਹਿਲਾਂ ਵਾਲਾ ਬਹੁਤ ਪੁਰਾਣਾ ਡਾਇਲੌਗ, ਬਹੁਤ ਮਸ਼ਹੂਰ ਡਾਇਲੌਗ ਆ ਇਹ, ਬੋਲਦੇ ਨਹੀਂ ਵਾਲਾ।
ਪਹਿਲਾਂ ਤਾਂ ਹੀ ਆ ਨਹੀਂ ਨਵੀਂ।
ਹਾਂ ਹਾਂ, ਇਹ ਡਾਇਲੌਗ ਦਾ ਬਹੁਤ ਮਸ਼ਹੂਰ ਆ ਇਹ ਡਾਇਲੌਗ।
ਅੱਛਾ ਅੱਛਾ ਅੱਛਾ, ਫਿਰ ਹਾਕ ਸੁਣ ਵੀ ਜਾਂਦੀ।
ਸੁਣਦੇ ਨਹੀਂ ਜੀ, ਬੋਲਦੇ ਨਹੀਂ ਜੀ।
ਹਾਂ, ਜਦ ਹਾਂ ਇਹ ਕਹਿੰਦੇ ਆ ਵੀ ਬੋਲਦੇ ਨਹੀਂ ਜੀ, ਸੁਣਦੇ ਨਹੀਂ ਜੀ।
ਬੋਲਾ ਨਹੀਂ ਹੈਗਾ, ਸੁਣਦਾ ਹੈ, ਹੈ ਪਾਪਾ ਜੀ।
ਆ ਸੁਣਦਾ।
ਹਾਂ, ਚਲੋ ਸਹੀ ਗੱਲ ਆ ਇਹ ਤਾਂ ਚਲੋ।
ਹਾਂ।
ਮੈਂ ਪਹਿਲਾਂ ਤਾਂ ਬੋਲਦੇ ਨਹੀਂ ਬੋਲਦੇ ਨਹੀਂ ਕਹੀ ਜਾਣਾ, ਮੈਂ ਕਹੀ ਜਾਣਾ, ਜਾਂ ਨਹੀਂ ਸੁਣ ਮੈਂ ਕਹਣਾ ਬੋਲ।
ਏ ਰੱਬਾ,
ਬੋਲ
ਸੱਚੀ ਮੈਂ ਬੋਲੇ ਤੁਹਾਨੂੰ ਸੁਣਦਾ ਹੀ, ਮੈਂ ਤੁਹਾਨੂੰ ਸੁਣਦਾ ਨਹੀਂ, ਮੈਂ ਕਦੀ ਹੱਕ ਮਾਰਦੀ ਆਇਆ।
ਲੈ ਉਹੀ ਗੱਲ ਹੈ, ਮੰਮੀ ਨੇ ਕਹੀ ਜਾਣਾ ਸੁਣਦੇ ਨਹੀਂ, ਸੁਣਦੇ ਨਹੀਂ, ਸੁਣਦੇ ਨਹੀਂ।
ਹਾਂ ਹਾਂ
ਹੋਰ
ਮੰਮੀ ਨੇ ਪਾਪਾ ਨੇ ਬੋਲਣਾ ਨਹੀਂ, ਨੇਤਰ ਸਿੰਘ ਸੁਣਦੇ ਨਹੀਂ, ਹਾਂ ਆ ਗਿਆ।
ਹਾਂ ਹਾਂ।
ਨਾ ਮੰਮੀ ਸਾਡੀ ਨੇ ਨਾਂ ਨਹੀਂ ਲਿਆ।
ਉਹ ਫਿਰ ਸਿੱਧਾ ਹੀ ਨਾਮ ਦਿੰਦੇ ਆ।
ਨਾ ਨਾ, ਨਹੀਂ ਮੈਂ ਕਦੇ ਲਿਆ ਹੈਗਾ।
ਨਹੀਂ, ਹਾਂ, ਮੰਮੀ ਨੇ ਭਾਈ ਨਾਮ ਨਹੀਂ ਲਿਆ ਅੱਜ ਤੱਕ।
ਨਾ ਨਹੀਂ ਮੈਂ ਕਦੇ ਲਿਆ ਹੈਗਾ।
ਹਾਂ, ਬੋਲਾ ਜ਼ਰੂਰ।
ਚਲੋ ਕੋਈ ਨਹੀਂ, ਚੱਲੀ ਜਾਂਦਾ ਜਿੱਦਾਂ ਦੀ ਗੱਡੀ ਚੱਲਦੀ
ਨਹੀਂ ਚਲੋ, ਹਰੇਕ ਦਾ ਆਪਣਾ ਆਪਣਾ
ਮੈਨੂੰ
ਚਲਾਈ ਚੱਲੋ।
ਹਿਸਾਬ ਆ।
ਤਾਂ ਕਹਿੰਦੇ ਹੁੰਦੇ ਤੂੰ ਨਾਂ ਨਹੀਂ ਲਿਆ ਕਰਨਾ, ਮੈਂ ਕਿਹਾ ਆਪ ਹੀ ਨਾਂ ਰੱਖ ਲਿਆ।
ਹੋਰ ਅੱਛਾ, ਸੁਣਦਾ ਨਹੀਂ ਨਾ, ਫਿਰ ਜੇ ਸੁਣਦਾ ਨਹੀਂ ਫਿਰ ਮੈਂ ਕਹਿੰਨੀ ਆ, ਜਾਂ ਨਹੀਂ ਇੱਕ ਦੋ ਵਾਰ ਸੁਣਨਾ ਫਿਰ ਸੁਣ ਜਾਂਦਾ, ਫਿਰ ਸੁਣ ਵੀ ਜਾਂਦਾ।
ਹਾਂ,
ਫਿਰ ਤਾਂ ਪਾਪਾ ਝੱਟ ਜਵਾਬ ਦੇ ਦਿੰਦੇ ਆ।
ਹਾਂ ਆਇਆ ਇੱਕ ਮਿੰਟ
ਨਾ ਨਾ, ਠੀਕ ਆ ਠੀਕ ਆ।
ਹੁੰਦਾ ਭਾਈ।
ਲਓ ਭਾਈ ਵੀ ਹੁਣ ਹੋਈਏ ਗਿਫਟਾਂ ਵੱਲ ਨੂੰ, ਹਨਾ।
ਫਿਰ ਹੁਣ ਇਹਨਾਂ ਨੂੰ ਖੋਲ ਲਈਏ। ਲਓ ਦੀਦੀ ਪਹਿਲਾਂ ਖੋਲ।
ਖੋਲੋ ਭਾਈ ਕੱਲਾ ਕੱਲਾ ਗਿਫਟ। ਪਹਿਲਾਂ ਐਂ ਕਰੋ, ਆਹੀ ਗੁਰਲੀਨ ਵਾਲਾ ਹੀ ਆ, ਗੁਰਲੀਨ ਔਰ ਨਿੱਕਾ ਦੀਦੀ ਵਾਲਾ ਭਾਈ, ਦੋਹਾਂ ਦਾ ਗਿਫਟ ਆ ਇਹ।
ਦੀਦੀ ਵਾਲਾ ਕਰ ਤਾਂ ਲਿਆ,
ਇੱਕ ਡੱਬੇ ਹੈ, ਛੋਟਾ ਏ ਪਰ ਹੈ ਦੋ ਹੈ ਵਧੀਆ।
ਨਹੀਂ ਛੋਟਾ ਨਹੀਂ, ਫੀਲਿੰਗ ਫੀਲਿੰਗ ਦੀਦੀ
ਨਹੀਂ ਨਹੀਂ, ਹਾਂ ਮੈਂ ਉਹ ਕਹਿੰਦਾ ਵੀ ਹੈ ਛੋਟਾ ਏ।
ਬਹੁਤ ਕੰਮ ਦਾ ਗਿਫਟ ਦਿੱਤਾ
ਪਰ ਹੈ ਵਧੀਆ।
ਹਾਂ, ਹੈ ਵਧੀਆ।
ਮੰਮੀ ਰਾਤ ਨੂੰ।
ਦੀਦੀ ਨੇ ਤਾਂ ਦੇਖੋ ਭਾਬੀ ਦੀ ਚੁਆਇਸ, ਭਾਬੀ ਨੇ ਹੀ ਪਸੰਦ ਕਰਿਆ ਵਾ ਗਿਫਟ ਦੀਦੀ ਵਾਲਾ ਤਾਂ, ਹਨਾ। ਆਪਾਂ ਇਹ ਵੀ ਦੱਸ ਦਿੰਦੇ ਆ ਵਿੱਚ। ਹਾਂ, ਗੁਰਲੀਨ ਵਾਲਾ ਭਾਈ ਗੁਰਲੀਨ ਨੇ ਆਪ ਪਸੰਦ ਕਰਿਆ।
ਉਹ ਕਹਿੰਦੀ ਮੈਂ ਆਹੀ ਦੇਣਾ ਮਾਮੀ ਨੂੰ ਗਿਫਟ। ਹੈਂ, ਇਹ ਆ ਬਾਕੀ ਹੁਣ ਤੁਹਾਨੂੰ ਪਤਾ ਲੱਗੇ ਜਾਣਾ ਭਾਈ। ਪਹਿਲਾਂ ਗੁਰਲੀਨ ਵਾਲਾ ਹੀ ਦਿਖਾਇਓ। ਹਾਂ।
ਨੀਲਾ ਪਹਿਲੇ ਨੰਬਰ ਪਰ ਹੀ ਆ ਗਿਆ।
ਹਾਂ, ਲਓ ਜੀ, ਆ ਗੁਰਲੀਨ ਦਾ ਗਿਫਟ ਆ ਜੀ।
ਆਏ ਗੁਰਲੀਨ ਦਾ ਗਿਫਟ ਹੈ।
ਕਿਆ ਬੋਲਣੀ
ਵਧੀਆ ਗੱਲ ਹੈ, ਵਧੀਆ।
ਕਹਿੰਦੀ ਮਾਮੀ ਮੈਂ ਤਾਂ ਕੌਲੀ ਚ ਰੱਖ ਕੇ ਏਦਾਂ ਹੀ ਦੁੱਧ ਪਾਉਣਾ, ਮੈਨੂੰ ਮਤਲਬ ਇਹ ਫੜਨ ਦੀ ਲੋੜ ਨਹੀਂ ਪੈਣੀ।
ਕਿੰਨੀ ਸੋਹਣੀ ਚਾਹ ਪੁੰਨੀ ਹੈ ਨਾ।
ਹਾਂ
ਇਹਦਾ ਬਈ ਕਮਾਲੇ ਕਰੀ ਪਈ
ਹਾਂ, ਦੇਖ ਕਿੰਨੀ ਸੋਹਣੀ ਚਾਹ ਪੁੰਨੀ ਹੈ ਨਾ।
ਵਧੀਆ ਗੱਲ ਆ, ਕਿੰਨੀ ਸੋਹਣੀ, ਕਿੰਨਾ ਦਿਮਾਗ ਲਗਾਇਆ।
ਹਾਂ, ਬਿਲਕੁਲ।
ਹਾਂ, ਖਾਂਦੇ ਦੀ ਲੋੜ ਨਹੀਂ ਦੇ ਲੈ।
ਉਹਨੇ ਦੇਖ ਲਓ ਮੰਮੀ, ਕਿਸੇ ਨੇ ਨਹੀਂ ਉਹਨੂੰ ਕਿਹਾ।
ਉਹਨਾਂ ਕੰਮ ਤਾਂ ਇਹੋ ਜਿਹਾ ਦਿੱਤਾ ਵੀ ਜਿਹੜਾ ਕੰਮ ਆਵੇ।
ਹਾਂ, ਉਹਨੇ ਦੇਖ ਲਾ ਤੂੰ ਆਪੇ ਮੰਮੀ ਗਿਫਟ ਚੱਕ ਕੇ ਨਾ ਇਹ ਕਹਿੰਦੀ ਮੈਂ ਤਾਂ ਆਹ ਦੇਣਾ ਭਾਈ।
ਹੂੰ। ਅੱਛਾ।
ਆ
ਮਾਮੀ ਦੇ ਕੰਮ ਆਊਗਾ, ਕਹਿੰਦੀ ਦੁੱਧ ਪੁਣਨ
ਹਾਂ, ਨਹੀਂ ਠੀਕ ਹੈ, ਨੂਰ ਦਾ ਦੁੱਧ ਪੁੰਦੇ ਗਲਾਸ ਆ, ਉਹਦੇ ਵਾਸਤੇ ਠੀਕ ਹੈ,
ਹਾਂ ਹਾਂ, ਹੋਰ ਹੋਰ
ਉਹਨੇ
ਛੋਟਾ ਹੀ ਹੈ।
ਕਿੰਨਾ ਦਿਮਾਗ।
ਡੱਡੀ ਵੱਲੋਂ ਵਜਨ ਪੈ ਜਾਣਾ।
ਨਾਲੇ ਸੰਘਣੀ ਚਾਹ ਪਾਉਣੀ ਐਨ ਬਿਲਕੁਲ।
ਆ ਦੀਦੀ ਨੇ ਦਿੱਤਾ।
ਆ ਭਾਈ ਦੀਦੀ ਦਾ ਗਿਫਟ ਆ, ਇਹ ਤਾਂ ਚੁਆਇਸ ਭਾਬੀ ਦੀ ਉਹ ਆ।
ਇਹ ਵੀ ਵਧੀਆ ਹੈ।
ਔਰਾਂ ਨੂੰ ਕਰਕੇ ਦਿਖਾਓ ਮਾੜਾ ਨੇੜੇ ਨੂੰ।
ਹਾਂ, ਦੀਦੀ ਨੇ
ਆਹ ਹੈ ਵਧੀਆ
ਹਾਂ, ਖੜ ਜਾਓ ਖੜ ਜਾਓ, ਬਲਰ ਹੋਇਆ ਵਾ, ਇੱਕ ਮਿੰਟ। ਹਾਂ, ਹੁਣ ਦੇਖਿਆ। ਆਹ ਹੈਗਾ ਜੀ ਦੀਦੀ ਵੱਲੋਂ ਗਿਫਟ। ਇਹ ਭਾਬੀ ਦੀ ਵੈਸੇ ਚੁਆਇਸ ਆਪਣੀ ਆ, ਹਨਾ।
ਸੋਹਣਾ, ਜਿਹੜੇ ਮਰਜ਼ੀ ਸੂਟ ਨਾਲ ਪਾਈ ਜਾਓ।
ਸੋਹਣਾ ਹੈ ਵੀ।
ਉਹਨਾਂ ਨੇ ਤਾਂ ਲਿਜਾ ਕੇ ਉੱਥੇ ਖੜਾ ਤੇ ਭਾਈ।
ਆਪਣੇ ਸਾਡੇ ਦੋਵਾਂ ਦੇ ਕੰਮ ਆ ਜੂਗਾ।
ਹਾਂ, ਰਾਈਟ, एक तीर से दो निशाने करेंगे
ਹਾਂ, ਰਲ ਕੇ ਪਾਈ ਜਾਇਓ।
ਬਾਰੀ ਬਾਰੀ।
हम।
ਹਾਂ,
ਚਾਰ ਪੰਜ ਵੀ ਹੋ ਜੂਗੇ, ਦੀਦੀ ਨਹੀਂ ਪਾ ਲੂ, ਕੋਈ ਕੋਈ ਪਾ ਲੂ।
ਚਲੋ ਜੀ, ਫੇਰ ਖੋਲੋ ਹੁਣ ਅਗਲਾ ਗਿਫਟ।
ਚੱਲ ਭਾਈ, ਹੁਣ ਉਹ ਵੀ ਖੋਲੋ।
ਇਹਨੂੰ ਰੱਖੀ ਜਾਓ ਸਾਈਡ ਪਰ।
ਆ ਐਡੇ ਬੜੇ ਕਾਂਟੇ ਊਂ ਨਾ ਬਣਾ ਲਿਓ ਕੰਨ ਕਿਸੇ ਦੇ।
ਉਹ ਪਾਪਾ ਜੀ, ਇਹ ਕਿਆ ਸੋਨੇ ਦੇ ਆ? ਦੱਸ, ਉਹ ਸੋਨੇ ਦੇ ਨਹੀਂ ਹੈਗੇ ਜੀ ਇਹ।
ਸੋਹਣੇ ਦੇਖ ਕੇ ਅਗਲਾ ਉਹ ਕਰੂਗਾ ਸੋਹਣਾ।
ਮਹਾ ਕਾਂਟੇ ਬਹੁਤ ਮੋਟੇ ਆ।
ਉਹ ਨਹੀਂ ਨਹੀਂ ਜੀ, ਇਹ ਸੋਨ
ਪਾਪਾ ਜੀ ਭਾਰੀ ਆ, ਆਰਟੀਫੀਸ਼ੀਅਲ ਹੈ।
ਹਾਂ,
ਆਰਟੀਫਿਸ਼ਲ ਹੈ, ਇਹ ਸੋਨੇ ਦੇ ਥੋੜੀ ਆ।
ਇਹ ਕਿਹਦਾ?
ਇਹ ਗਿਫਟ ਹੈਗਾ ਆਪਣਾ ਭਾਈ,
ਅੱਛਾ, ਚਾਰਾਂ ਜਾਣਿਆਂ ਦਾ, ਚਾਰਾਂ ਜਾਣਿਆਂ ਦਾ।
ਇਹ ਸਾਡੇ ਵੱਲੋਂ। ਹਾਂ, ਮੇਰਾ, ਜੈਸਮੀਨ ਦਾ, ਨੂਰ ਦਾ, ਮਨਕੀਰਤ ਦਾ। ਇਹ ਵੀ ਭਾਈ ਭਾਬੀ ਜੀ ਦੀ ਆਪਣੀ ਚੁਆਇਸ ਆ।
ਬੰਟੀ ਦਾ।
ਅਸੀਂ ਤਾਂ ਹੈਂ, ਬੰਟੀ ਬਾਈ ਵੱਲ ਤੇ ਤਾਂ ਹਾਂ, ਬੰਟੀ ਦਾ ਵੀ ਵਿੱਚੇ ਲਾ ਦੋ।
ਉਹ ਮੈਨੂੰ ਬਹੁਤ ਵੱਡਾ ਗਿਫਟ ਉਹਨਾਂ ਨੇ ਕਰਨਾ, ਮੇਰੇ ਕਮਰੇ ਚ ਲਵਾ ਕੇ ਦੇਣਾ ਉਹਨਾਂ ਨੇ ਏਸੀ।
ਹਾਂ, ਅੱਛਾ,
ਇਹ ਗਿਫਟ ਮੰਗਿਆ ਮੈਂ ਕਿਹਾ ਉਹਨਾਂ ਕੁਛ ਨਹੀਂ ਚਾਹੀਦਾ।
ਉਹਦਾ ਸਭ ਤੋਂ ਬੜਾ ਹੋ ਗਿਆ ਵੇ।
ਇਹ ਸੀ ਹਜੇ ਬੱਚਾ ਛੋਟਾ, ਹਜੇ ਨਹੀਂ ਲੱਗਣਾ,
ਅਜੇ ਨਿਆਣਾ
ਹੂੰ,
ਨਹੀਂ, ਗਾਂ ਜ਼ਿਆਦਾ ਗਰਮੀ ਚ ਚੱਲ ਜਾਣਾ।
ਨਹੀਂ ਨਹੀਂ, ਠੰਡ ਹੈ,
ਅੱਛਾ, ਆਹ ਦੇਖਾ
ਹਜੇ ਛੋਟਾ ਬੱਚਾ।
ਬਹੁਤ ਠੰਡ ਹੈ ਤਾਂ ਨਿਆਣੇ ਨੂੰ ਬਿਮਾਰ ਹੋ ਜਾਂਦੇ।
ਆਹ ਵੀ ਛੋਟਾ ਹੈ
ਏਸੀ 24 ਘੰਟੇ ਨਹੀਂ ਲਵਾ
ਤੇ
ਸੋਹਣੀ
ਲੈਣਾ ਨਿਆਣਾ।
ਆ, ਮਹੀਨੇ ਕੁ ਦਾ ਤਾਂ ਹੋਇਆ।
ਚੀਜ਼ ਆ, ਸੋਹਣੀ।
ਬਰਕਤ ਤੇ
ਹੁਣ ਕੂਲਰ ਨਵਾਂ ਤੈਨੂੰ ਲੈ ਤਾਂ ਗਾਹਾਂ ਨੂੰ ਏਸੀ ਲਵਾ ਲਈ।
ਹਾਂ,
ਕੂਲਰ ਤੇ ਮੇਰਾ ਪਹਿਲਾਂ ਹੀ ਨਵਾਂ ਹੈਗਾ।
ਹਾਂ,
ਲਓ ਭਾਈ, ਇਹ ਗਿਫਟ ਭਾਬੀ ਨੂੰ ਸਾਡੇ ਵੱਲੋਂ ਆ।
ਇਹ ਗਿਫਟ ਬਹੁਤ ਸੋਹਣਾ ਏ।
ਆ ਵੀ ਬਹੁਤ ਵਧੀਆ ਚੀਜ਼ ਹੈ।
ਖਾਓ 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 ਖਾਓ।
ਖਾਓ ਖਾਓ, ਵਿੱਚ ਪਾਓ ਤਾਂ ਸਹੀ ਕੁਛ, ਕਦੀ ਖਾਓ ਖਾਓ।
ਪਾਪਾ ਜੀ ਫੀਲਿੰਗ ਲਓ, ਵਿੱਚ ਇੱਕ ਪਾਸੇ ਬਦਾਮ, ਇੱਕ ਪਾਸੇ ਕਾਜੂ।
ਉਹ ਨਹੀਂ, ਇਹਦੇ ਨਾ ਢੱਕਣ ਆ ਜਿਹੜੇ ਜੈਸਮੀਨ, ਉਹਨਾਂ ਪਤੇ ਜਾਂ ਲੈਮੀਨੇਸ਼ਨ ਉਤਰਨੀ ਆ, ਫੇਰ ਦੇਖੀ ਐਨ ਇੱਕ ਨੰਬਰ ਚੀਜ਼ ਆ।
ਦੀਦੀ ਹਲੇ ਆਪਾਂ ਤਾਰਨੀ ਨਹੀਂ।
ਸੋਹਣੇ ਆ।
ਸਵੇਰੇ ਆਪਾਂ ਬਿਸਕੁਟ ਨਮਕੀਨ ਪਾਵਾਂਗੇ ਤੇ
ਨਾ ਚੀਜ਼ ਵਧੀਆ।
ਕੋਈ ਆਊਗਾ ਪਹਿਲਾਂ ਤਾਂ, ਹਲੇ ਤਾਰਿਓ ਨਾ ਦੀਦੀ, ਮੰਨ ਲਓ ਮੇਰੀ ਗੱਲ,
ਹਾਂ ਹਾਂ,
ਹਾਂ,
ਹਲੇ ਰਹਿਣ ਦੋ।
ਲੈਮੀ ਜਦੋਂ ਲੈਮੀਨੇਸ਼ਨ ਉਤਰਨੀ ਨਾ ਇਹਦੇ ਉੱਪਰ ਤੇ ਐਨ ਇੱਕ ਨੰਬਰ ਬਣ।
ਉੱਤ ਲੱਗੀ ਜਾਣੇ ਉਹੀ। ਹਾਂ, ਵੈਸੇ ਉਤਰਨੀ ਆ।
ਹੂੰ
ਨਾ ਕੋਈ ਪ੍ਰਾਹੁਣਾ ਆਵੇ ਤੇ ਨਾ ਆਪਾਂ ਕੁਝ ਖਾਈਏ।
ਉਹ ਤਾਂ ਦਿਖਾ।
ਲੈ ਹੁਣ ਆਪਾਂ ਨੇ ਖਾਣੇ।
ਜੈਸਮੀਨ ਨਾਲ ਗੱਲ।
ਪ੍ਰਾਹੁਣੇ ਤਾਂ ਆਉਂਦੇ ਹੀ ਰਹਿੰਦੇ ਆ।
ਹਾਂ,
ਚਾ
ਪ੍ਰਾਹੁਣੇ ਤਾਂ ਆਉਂਦੇ ਹੀ ਰਹਿੰਦੇ।
ਨਹੀਂ ਚਲੋ ਕੋਈ ਨਹੀਂ, ਇਹਨੂੰ ਵੀ ਹੁਣ ਸਾਈਡ 'ਪਰ ਰੱਖ ਦਿਓ ਭਾਬੀ, ਉਧਰ ਹੀ ਸਾਈਡ 'ਪਰ ਰੱਖੀ।
ਹੂੰ
ਜਿਹੜਾ ਜਿਹੜਾ ਖੁੱਲੀ ਜਾਂਦਾ ਨਾ ਗਿਫਟ, ਉਹਨੂੰ ਸਾਈਡ 'ਪਰ ਰੱਖੀ ਜਾਓ।
ਇਹਨੂੰ ਤਾਂ ਜ਼ਿਆਦਾ ਸ਼ਾਇਦ ਲੱਗਦਾ।
ਇੱਧਰ ਹੀ ਰੱਖ ਲੈ, ਮੇਰੇ ਕੋਲ ਲਿਆ ਫੜਾ ਦੇ। ਮੈਂ ਕਿਹਾ ਹੈਗੀ ਜਗ੍ਹਾ।
ਇਹਨੂੰ ਬੜਾ ਧਿਆਨ ਨਾਲ ਸਾਈਡ ਪਰ।
ਨਹੀਂ ਨਹੀਂ ਮੰਮੀ, ਇੱਧਰ ਆਪਣੇ ਕੋਲ ਆ।
ਮੰਮੀ ਇੱਧਰ ਰੱਖ ਲਾ, ਉਹ ਗੱਦੀਆਂ ਜੀ ਇੱਧਰ ਰੱਖ ਦੋ ਇੱਥੇ, ਗੇਰ ਨਾ ਲਿਓ, ਇਹ ਕੰਚ ਆ ਇਹ।
ਹੂੰ। ਆਹ ਗੱਡੀ ਬੜਾ
ਨਹੀਂ,
ਹਾਂ, ਉਹਦੇ ਗਾਹ ਵੀ ਪਾਉਣੀ।
ਇਹ ਗਿਫਟ ਆ ਮਾਸੀ ਜੀ ਵੱਲੋਂ।
ਮਾਸੀ ਜੀ ਵੱਲੋਂ। ਅੱਛਾ ਠੀਕ ਆ,
ਮਾਲਾ ਵਾਲੀ ਮਾਸੀ
ਮਾਲਾ ਵਾਲੀ
ਮਾਲ ਵਾਲੇ ਮਾਸੀ ਜੀ ਵੱਲੋਂ, ਠੀਕ ਆ ਠੀਕ ਆ।
ਜੀ।
ਸੰਦੀਪ ਕੌਰ ਵੱਲੋਂ
ਇਹਦਾ ਭਾਈ ਸਾਨੂੰ ਕੋਈ ਨੌਲੇਜ ਹੈ ਨਹੀਂ ਵੀ ਇਹਦੇ ਚ ਕਿਆ ਹੈ।
ਮੇਰਾ ਖੋਲ ਕੇ ਪਤਾ ਲੱਗੂਗਾ।
ਹੂੰ।
ਸੂਟ।
ਸੂਟ ਬਾਈ
ਵਾਹ ਬਈ ਵਾਹ,
ਮੇਰਾ
ਸੂਟ ਆ ਗਿਆ ਭਾਈ।
ਸੂਟ, ਹਾਂ
ਇੱਕ ਸੂਟ ਬਣ ਗਿਆ ਹੋਰ।
ਇਹ ਤਾਂ ਬਾਈ
ਸੂਟ ਦਾ ਚਾਹੇ ਜਿੰਨੇ ਮਰਜ਼ੀ ਬਣ ਜਵੇ,
ਵਧੀਆ ਭਾਈ,
ਘਾਟੇ ਤੀ ਪੂਰੀ ਹੋ ਗਈ ਇਹ ਦੀਦੀ, ਥੋੜੀ ਜਿਹੀ ਘਾਟ ਤੀ,
ਸੂਟਾਂ ਦੀ ਘਾਟ ਨਹੀਂ ਪੂਰੀ ਹੋਣੀ, ਚਾਹੇ ਸੂਟ 50। ਹਾਂ ਸਹੀ ਗੱਲ ਆ।
ਸੂਟ ਵੀ ਵਧੀਆ ਹੈ।
100% ਚੋਂ 1% ਦੀ ਘਾਟ ਤੀ ਪੂਰੀ ਹੋ ਗਈ।
ਆਹ ਸੂਟ ਆਹ ਮੰਮੀ ਜੀ ਨੇ ਦਿੱਤਾ ਮੈਨੂੰ।
ਇਹ ਕਿੱਧਰ ਵਾਲੇ ਮੰਮੀ ਜੀ ਨੇ ਆਏ ਤਾਂ ਦੱਸੋ।
ਇੱਧਰ ਵਾਲੇ ਮੰਮੀ, ਫੂਲ ਵਾਲੇ ਮੰਮੀ ਨੇ।
ਠੀਕ ਆ ਠੀਕ ਆ ਠੀਕ ਆ, ਫੂਲ ਵਾਲੇ ਮੰਮੀ ਜੀ ਵੱਲੋਂ ਭਾਈ ਇਹ ਗਿਫਟ
ਇਹ ਵੀ ਮੈਨੂੰ ਸੂਟ ਹੀ ਲੱਗਦਾ ਹੈ।
ਹੈ। ਬਾਬਾ ਜੀ ਲੱਗਦਾ ਤਾਂ ਸੂਟ ਇਹ ਆ, ਬਾਕੀ ਹੁਣ ਦੇਖਦੇ ਆ ਜੀ।
ਇਹ ਵੀ ਸੂਟ ਹੀ ਲੱਗਦਾ ਮੈਨੂੰ।
ਇਹ ਵੀ ਸੂਟ ਹੈ।
ਲੈ
ਇਹਦਾ ਹੋਰ ਕੁਝ ਵੀ ਲੱਗਦਾ ਵਿੱਚ।
ਇਹ ਮੇਰੇ ਪਤੀ ਜੀ ਦਾ ਕੱਪੜੇ।
ਜੋੜਾ
ਅੱਛਾ ਜੋੜਾ, ਠੀਕ ਆ, ਨਾਲ ਜੋੜਾ ਵੀ ਆ ਭਾਈ।
ਜੋੜਾ।
ਹਾਂਜੀ।
ਜੋੜਾ।
ਆਹੋ ਸੁੰਨਾ ਵੀ ਨਹੀਂ ਸੂਟ ਲਾ ਸਕਦੇ ਹਨਾ।
ਸੁਣਨਾ ਨਹੀਂ ਲਾ।
ਹਾਂ ਠੀਕ ਆ ਠੀਕ ਆ ਠੀਕ।
ਇਹ ਆ ਮੇਰਾ ਸੂਟ, ਇਹ ਮੇਰੇ ਪਤੀ ਜੀ ਦਾ ਸੂਟ।
ਹਾਂ ਸੂਟ ਤਾਂ ਚੰਗਾ। ਸੂਟ ਕਿਵੇਂ ਲੱਗਿਆ ਭਾਬੀ ਸੂਟ?
ਬਹੁਤ ਸੋਹਣਾ ਸੂਟ ਆ, ਬਹੁਤ ਵਧੀਆ।
ਹਾਂ,
ਹਾਂ
ਥੋੜੇ ਦਿਨ ਤੱਕ ਸਵਾ ਕੇ ਪਾਉਂਗੀ ਮੈਂ।
ਹਾਂ
ਹਾਂ, ਚੌਕ ਪਾ।
ਠੀਕ ਹੈ ਠੀਕ ਹੈ।
ਮੈਨੂੰ ਤਾਂ ਆਇਓ ਖੁਸ਼ੀ ਬਹੁਤ ਹੋ ਗਈ, ਮੇਰੇ ਵੀਰ ਨੂੰ ਪੱਗ ਆ ਗਈ।
ਲੈ।
ਹੋਰ ਕੀ
ਹਾਂ ਨਹੀਂ ਸੂਟ ਵਾਕਿਓ ਭਾਈ ਵਧੀਆ, ਕਢਾਈ ਕਢੂਈ ਵਾਲਾ ਹਨਾ।
ਨਾਲ ਵੀ ਪਾ ਲੈ।
ਹੂੰ
ਨਾਲੇ ਦੀਦੀ ਗਰਮੀ ਵਾਲਾ ਨਾ।
ਹਾਂ
ਹਾਂ, ਗਰਮੀ ਵਾਲਾ ਸੂਟ ਆ, ਕਾਟਨ ਦੇ ਸਵਾਇਆ ਆ।
ਯਾਰ ਪੱਗ ਵੀ ਮਿਲਦੀ ਹੈ।
ਹਾਂ ਗਰਮੀ ਵਾਲਾ ਸੂਟ ਇਹ ਤਾਂ ਹੁਣੇ ਸਵਾ ਹੋ ਜਾਣਾ।
ਗਿਆ
ਮੰਮੀ ਨੇ ਸਾਨੂੰ ਦਿਖਾਇਆ ਵੀ ਨਹੀਂ, ਪਤਾ ਨਹੀਂ ਕਿਹੜੇ ਵੇਲੇ ਜਾ ਕੇ ਚੋਰੀ ਚੋਰੀ ਏਅਰਪੋਰਟ ਤੇ ਲੈ ਆਈ ਆ।
ਯਾਰ, ਪੱਗ ਵੀ ਮਿਲਾ ਦੀ।
ਪੱਗ ਵੀ ਮਿਲਾਤੀ, ਪੱਗ ਵੀ ਨਾਲ ਮੈਚ ਕਰਦੀ ਨਾਲੇ,
ਮੰਮੀ ਛੁਪੀ ਰਸਤਮ ਹੈ।
ਹੂੰ।
ਹਾਂ,
ਪੱਗ ਵੀ ਨਾਲ ਮੈਚ ਕਰਦੀ ਆ, ਵਿੱਚ ਲਾਲ ਰੰਗ ਸੂਟ ਦੇ ਵੀ ਹੈਗਾ।
ਹੋਰ ਹੋਰ, ਮੈਂ ਤਾਂ ਹੀ ਕਹਿੰਦੀ ਆ ਇਹਦੇ ਕੇ ਮਿਲਾ।
ਹਾਂ
ਚਲੋ ਨਿਆਣੇ ਦੀ ਵਧੀਆ ਹੋ ਗਈ।
ਚੱਲ ਭਾਈ।
ਆਹ ਇਹ ਰੱਜੀ ਦੀਦੀ ਵੱਲੋਂ।
ਹਾਂ ਜੀ ਹਾਂ, ਇਹ ਰਜੀ ਦੀਦੀ ਵੱਲੋਂ ਗਿਫਟ ਆ ਭਾਈ।
ਹੂੰ
ਉਹਨਾਂ ਨੇ ਵੀ ਮੈਨੂੰ ਮੇਰੀ ਪਸੰਦ ਦਾ ਹੀ ਸੂਟ ਦਵਾਇਆ ਸੀਗਾ ਵੈਸੇ, ਰੱਜੀ ਦੀਦੀ ਨੇ।
ਅੱਛਾ ਨਹੀਂ ਇਹ ਉਹਨਾਂ ਨੇ ਦਵਾਇਆ, ਤੁਹਾਨੂੰ ਨਾਲ ਲਿਜਾ ਕੇ ਦਵਾਇਆ ਤਾਂ?
ਨਹੀਂ, ਉਹ ਦੋ ਤਿੰਨ ਸੂਟ ਲੈ ਕੇ ਆਏ ਸੀਗੇ, ਫਿਰ ਉਹਨਾਂ ਮੈਨੂੰ ਦਿਖਾ ਕੇ ਫਿਰ ਪੈਕ ਕਰੇ ਸੀਗੇ ਸੂਟ।
ਹਾਂ ਵੀ ਭਾਈ ਕਿਹੜਾ ਲੈਣਾ ਦੱਸੋ।
ਠੀਕ,
ਅੱਛਾ।
ਇਹ ਵੀ ਸੂਟ ਹੀ ਨਿਕਲਿਆ।
ਪਾਪਾ ਜੀ ਜਿੰਨੇ ਮਰਜ਼ੀ ਸੂਟ।
ਪਾਪਾ ਜੀ, ਗੱਲ ਪਤਾ ਕਿਆ ਏ, ਲੇਡੀਜ਼ ਨੂੰ ਤਾਂ ਜਿੰਨੇ ਮਰਜ਼ੀ ਸੂਟ ਹੋਵੇ ਉਹ ਵੀ ਘੱਟ ਆ।
ਹਾਂ ਹਾਂ।
ਆਹ ਸੂਟ ਤੇ ਆ ਨੂਰ ਦੇ ਪਾਪਾ ਨੂੰ ਪੱਗ ਲਾਈ ਵੀ
ਹਾਂ
ਹੂੰ,
ਦੀਦੀ ਨੇ ਇੰਨੇ ਸੂਟ ਨਾਲ।
ਹਾਂ, ਨਾਲੇ ਮੈਚਿੰਗ ਕਰਦੀ ਇਹ ਵੀ ਭਾਈ ਪੱਗ ਨਾਲ,
ਹੂੰ,
ਹੋਰ
ਥੋੜਾ ਜਿਹਾ ਫਰਕ ਆ।
ਥੋੜੇ ਜਿਹਾ ਫਰਕ।
ਥੋੜਾ ਜਿਹਾ ਫਰਕ ਹੈ ਜਾਂਦੀ ਉਹ ਫਰੋਜੀ ਹੈ ਥੋੜੀ ਜਿਹੀ।
ਹਾਂ, ਇਹਦੇ ਮੈਂ ਫਰੋਜੀ ਕਲਰ ਆ, ਪੱਗ ਹੈਗੀ ਆ ਹਰੇ ਕਲਰ ਦੀ।
ਬਹੁਤ ਸੋਹਣਾ ਸੂਟ ਦਿੱਤਾ ਦੀਦੀ। ਇਹ ਵੀ ਕਾਟਨ ਦਾ ਏ, ਸਵਾਉਣ ਵਾਲਾ।
ਹਾਂ ਹਾਂ,
ਇਹ ਵੀ ਥੋੜੇ ਦਿਨ ਤੱਕ ਰੱਜੀ ਦੀਦੀ ਟੇਲਰ ਕੋ ਸੂਟ ਚੱਲ ਜਾਣੇ ਸਾਰੇ ਸੀਣੇ।
ਉਹ ਸਿਉਣ ਨੂੰ ਵੀ ਰੱਜੀ ਦੀਦੀ ਕੋਲੇ ਜਾਣੇ ਆ।
ਟੇਲਰ ਜਿੰਦਾਬਾਦ।
ਇਹ ਟੇਲਰ ਵੀ ਘਰ ਦਾ ਹੀ ਆ।
ਆਹ ਦੇਖੋ ਕਿਹਦਾ ਏ।
ਹਾਂ, ਸਵਾਣ ਨੂੰ ਵੀ ਰੱਜੀ ਦੀਦੀ ਕੋਲੇ ਜਾਣੇ ਆ।
ਨਹੀਂ, ਹੁਣ 1 2 3, ਤਿੰਨ ਤਾਂ ਆਹੀ ਸੂਟ ਜਾਣੇ ਰੱਜੀ ਦੀਦੀ ਕੋਲ, ਦੋ ਮੇਰੇ ਕੋਲ ਪਏ ਆ, ਹਲੇ ਉਹ ਵੀ ਨੇ।
ਪੰਜ
ਸਵਾਈ
ਸਵਾਈ ਨਹੀਂ ਦੇਣੀ।
ਸਵਾਈ ਘਰ ਦੇ ਬੰਦੇ ਨੂੰ ਕਾਹਦੀ ਸਵਾਈ ਦੱਸ?
ਭਾਈ ਇਹਦਾ ਘਰ ਦੇ ਬੰਦੇ ਨੂੰ।
ਆਏ ਕਾਤੇ ਕਰਦੇ, ਦੇਖਿਓ ਮਿਹਨਤ ਕਰਦੀ ਆ।
ਨਹੀਂ, ਮਿਹਨਤ ਤਾਂ ਕਰਦੀ ਆ, ਹੱਦ ਹੋ ਗਈ ਦੱਸ, ਹੈ ਤਾਂ ਸਾਡੀ ਕੁੜੀ ਉਹ ਆ।
ਹੂੰ।
ਹੈਗੀ ਤਾਂ ਕੁੜੀ ਆ, ਐ ਮਨ ਵੀ ਕਰ ਦੇਣ।
ਉਹ ਉਹਨੂੰ ਤਾਂ ਸਗੋਂ ਸਿਉਂ ਕੇ ਦੇਣਾ ਚਾਹੀਦਾ ਤਾਂ।
ਐ ਨਾ ਕਰੋ,
ਹਾਂ,
ਨਾ 1000 1500 ਰੁਪਈਆ ਦੇ ਦੇਵੇ ਉਹਨੂੰ, 1000 ਕੁ ਰੁਪਈਆ।
ਉਹ ਚੱਲ ਹੋਰ ਪਾਸੇ ਨੂੰ ਕਿਤੇ ਮਾਸਤੇ ਮਾਰ ਦੂੰਗੇ ਕੁੜੀ ਦੇ।
ਨਹੀਂ ਚਲੋ ਉਹਦੀ ਅਸੀਂ ਹਾਂਜੀ
ਉਹ ਹੋਰ ਪਾਸੇ ਨੂੰ ਕਿਤੇ ਮਾਸਤਾ ਮਾਰ ਹੋ ਜਾਂਦਾ।
ਮਿਹਨਤ ਉਹਦੀ
ਹਾਂ,
ਹਾਂ ਹਾਂ
ਰੱਖਦੇ ਨਹੀਂ ਜਣੀ, ਉਹਦੀ ਰੱਖਦੇ ਨਹੀਂ, ਉਹਦਾ ਕੁਛ ਕੁਛ
ਅਸੀਂ ਕੁੜੀ ਦਾ ਹੰਮਾ ਨਹੀਂ ਰੱਖਣਾ।
ਹਾਂ, ਸਹੀ ਗੱਲ ਆ ਜੀ।
ਦੇਣਾ ਨਾ ਉਹਨੂੰ ਵੀ ਚੱਲ ਕੁਛ।
ਹਾਂ, ਤਾਂ ਕਿਆ ਹੋ ਗਿਆ, ਉਹਦੀ ਮਿਹਨਤ ਰੱਖਣੀ।
ਨਹੀਂ ਨਹੀਂ, ਆਪਾਂ ਉਹਦੀ ਮਿਹਨਤ ਰੱਖਣੀ ਨਹੀਂ ਹੈ, ਮੈਂ ਤਾਂ ਮਜ਼ਾਕ ਕਰਦਾ, ਕੋਈ ਗੱਲ ਨਹੀਂ ਭਾਈ, ਉਹਨੂੰ ਉਹਦੀ ਮਿਹਨਤ ਜੋ ਬਣ,
ਹਾਂ,
ਹੱਸਦੇ ਆ, ਸਾਨੂੰ ਵੀ ਪਤਾ ਤੂੰ ਮਜ਼ਾਕ ਕਰਦਾ।
ਹਾਂ, ਜੋ ਉਹਦੀ ਭਾਈ ਮਿਹਨਤ ਆ ਉਹਨੂੰ।
ਅਸੀਂ ਹੱਸਦੇ ਆ, ਤੁਸੀਂ ਮਜ਼ਾਕ ਕਰਦੇ, ਕਿੰਨਾ ਫਰਕ ਆ ਦੇਖ ਲਓ ਹੁਣ।
ਨਹੀਂ ਨਹੀਂ, ਜੋ ਭੈਣ ਦੀ ਸਾਡੀ ਦੀ ਭਾਈ ਮਿਹਨਤ ਆ ਉਹਨੂੰ ਦਵਾਂਗੇ।
ਹਾਂ, ਉਹ ਦਵਾਂਗੇ।
ਇੱਕ ਗੱਲ ਤੁਹਾਨੂੰ ਨੋਟਿਸ ਹੋ ਰਹੀ ਆ, ਆਪਾਂ ਇੰਨੇ ਜਾਣੇ ਬੈਠੇ ਆ ਵੀ ਨੂਰ ਬਿਨਾ ਵੀਡੀਓ ਫਿੱਕੀ ਫਿੱਕੀ ਜੀ ਚੱਲ ਰਹੀ ਆ।
ਹੋਰ ਹੋਰ ਉਹਨੇ ਰੌਲਾ ਪਾ
ਹਾਂ, ਹੁਣ ਨੂਰ ਭਾਈ ਸਾਡੀ ਸੌਂ ਗਈ।
ਹੁਣ ਨੂਰ ਸੌਂ ਗਈ, 11 ਵੱਜ ਗਏ।
ਦੇਣਾ ਤਾਂ ਨਹੀਂ।
ਹਾਂ, ਨੂਰ ਸਾਡੀ ਸੁੱਤੀ ਪਈ ਆ।
ਨੂਰ ਸੰਗੀ
ਹੈਂ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਤਾਂ ਨੂਰ ਨੇ ਤਾਂ ਭੱਜੀ ਨਹੀਂ ਆਉਣਾ ਤਾਂ ਵੀ ਉਹ ਤਾਂ ਜਦੇ ਜੇ ਦੂਰ ਤੇ ਆਉਂਦੀ ਆਉਂਦੀ ਜਦੇ ਹੱਥ ਜੋੜ ਕੇ ਹੀ ਭੱਜਦੀ ਆ ਬੰਦੇ ਵੱਲ ਨੂੰ।
ਬੈਟਰੀ ਚਾਰਜ ਕਰ ਰਹੀ ਆ, ਬੈਟਰੀ ਚਾਰਜ।
ਜਿਹਨੂੰ ਪਤਾ ਹੁੰਦਾ ਉਹਨੇ ਸਾਰਿਆਂ ਨਾਲ ਪਹਿਲੋਂ ਆ ਜਾਣਾ ਸਾਡੇ ਸਾਰਿਆਂ ਨਾਲ।
ਹਾਂ
ਹਾਂ,
ਹਾਂ, ਸਹੀ ਗੱਲ ਆ, ਉਹਨੇ ਤਾਂ ਹੁਣ ਨੂੰ ਭੱਜੀ।
ਸਤਿ ਸ੍ਰੀ ਅਕਾਲ, ਤਾਚੀ ਛਾਸੀ ਐਂ ਕਹਿੰਦੀ ਹੁੰਦੀ ਸਤਿ ਸ੍ਰੀ।
ਬਹੁਤ ਰੌਣਕ ਲਾਉਂਦੀ, ਬਹੁਤ ਰੌਣਕ ਲਾਉਂਦੀ ਉਹ ਤਾਂ।
ਬਹੁਤ ਰੌਣਕ, ਸਹੀ ਗੱਲ ਆ, ਰੌਣਕ ਲਾਈ ਪਈ ਬਾਈ ਉਹਨੇ ਕਰਮਾ ਸਾਡੇ ਮਾ ਰੌਣਕ ਲੱਡੂ ਜੇ ਨੇ।
ਹੋਰ
ਉਹਦੇ ਮਗਰੇ ਫਿਰੀ ਜਾਂਦੇ ਕੋਈ, ਉਹ ਕਿੱਥੇ ਗਈ ਨੂਰ ਓਏ, ਉਧਰ ਨੂੰ ਗਈ ਓਏ।
ਨੂਰ ਹਾਕਾਂ ਹੀ ਵੱਜੀ ਜਾਂਦੀ ਆ, ਨੂਰ ਕਿੱਥੇ ਹੈ, ਨੂਰ ਕਿੱਥੇ ਹੈ, ਨੂਰ ਨੂੰ ਦੇਖੋ, ਨੂਰ ਨੂੰ ਦੇਖੋ।
ਤੇ ਭਾਈ ਬੜੇ ਦੀਦੀ ਆਏ ਨਹੀਂ ਸੀਗੇ, ਦੀਦੀ ਨੂੰ ਪੈਸੇ ਦੇ ਦਿੱਤੇ ਸੀਗੇ, ਉਹਨਾਂ ਦੇ ਘਰ ਉਸ ਦਿਨ ਗੈਸਟ ਆਉਣੇ ਸੀ ਨਾ, ਗੈਸਟ
ਇੱਧਰ ਨੂੰ ਗਈ, ਉੱਧਰ ਨੂੰ ਗਈ।
ਹਾਂ, ਗੈਸਟ ਆਉਣੇ।
ਆਉਣੇ ਸੀਗੇ। ਸੋ ਇਹ ਨਾ ਸੋਚਿਓ ਵੀ ਦੀਦੀ ਨੇ ਕੁਝ ਉਹ ਕਰਿਆ ਨਹੀਂ ਹੈਗਾ।
ਦੀਦੀ ਘਰੇ ਗੱਲ
ਕਈ ਵਾਰ ਇਦਾਂ ਦੀਆਂ ਸਿਚੁਏਸ਼ਨਸ ਵੀ ਹੋ ਜਾਂਦੀਆਂ ਵੀ ਸਾਡਾ ਕੈਮਰਾ ਉਹਨੂੰ ਕੈਪਚਰ ਨਹੀਂ ਕਰ ਪਾਉਂਦਾ ਹਨਾ, ਜਾਂ ਅਸੀਂ ਉਹ ਨਹੀਂ ਕਰ ਪਾਉਂਦੇ ਹਨਾ, ਤਾਂ ਫਿਰ ਭਾਈ ਥੋੜਾ ਜਿਹਾ ਦਿਮਾਗ ਸੈੱਟ ਰੱਖਿਆ ਕਰੋ, ਕਹਿਣ ਦਾ ਭਾਵ ਇੰਨਾ ਮੈਂ ਹੈ ਨਾ।
ਹਾਂਜੀ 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 ਹਾਂਜੀ। ਹਾਂ, ਨਾ ਨਾ, ਠੀਕ ਆ ਗੱਲ।
ਬਾਕੀ ਜੇ ਤੁਸੀਂ ਆਪਣੇ ਆ ਤਾਂ ਹੀ ਸਾਨੂੰ ਕਹਿੰਦੇ ਹੋ, ਮੈਂ ਇਹ ਵੀ ਨਹੀਂ ਗੱਲ ਕਹਿੰਦੀ ਤੁਹਾਨੂੰ।
ਹੂੰ।
ਇਹ ਆ ਤਾਂ ਖੋਲ ਲੈ।
ਹਾਂ ਭਾਈ, ਮੇਨ ਇਹ ਸਾਡੇ ਸਮਝ ਲਓ ਵੀ ਜਿੱਦਾਂ ਹੁਣ ਇੱਧਰ ਦੇ ਫਾਦਰ ਔਰ ਮਦਰ ਉਹ ਸਿਸਟਮ ਆ ਹੈਂ ਵੀ।
ਹਾਂ,
Sukho_bhanji ਮਾਲਾ ਵਾਲੇ।
ਹਾਂ, ਉੱਪਰ ਨਾਮ ਵੀ ਲਿਖਿਆ ਵਾ ਇਹ
ਆ ਦੇਖੋ।
ਅੱਛਾ, ਇਹ ਮਾਲਾ ਵਾਲਿਆਂ ਨੂੰ
ਬਕਾਇਦਾ। ਹਾਂ,
ਅੱਛਾ।
ਦਿੱਤਾ ਹੈ।
ਸੁੱਖੋ ਭੈਣ ਜੀ ਮਾਣਾ ਵਾਲੇ, ਹਾਂ, ਚੈਨਲ ਦਾ ਨਾਮ। ਇਹ ਭਾਈ ਗਿਫਟ ਇਹ ਵੀ ਸਾਡਾ ਖਾਸ ਗਿਫਟ ਆ, ਬਹੁਤ ਖਾਸ ਗਿਫਟ ਆ ਇਹ ਵੀ।
ਇਹਦੇ ਮੈਂ ਦੇਖੋ ਕਿਆ ਹੈ ਭਾਈ,
ਅੱਛਾ।
ਤਕੜਾ ਗਿਫਟ ਆ।
ਹਾਂ,
ਹੈਂ,
ਮੈਂ ਨਵੀਂ ਆ ਦੀਦੀ, ਮੈਂ ਨਵੀਂ ਆ।
ਹਾਂ
ਆਹੋ।
ਲੈ ਭਾਈ ਆ ਲੱਗਿਆ ਜੀ ਗਿਫਟ ਖੋਲਣ ਮੰਮੀ ਦਾ ਨਾ।
ਆ ਲਫਾਫਾ ਮੈਨੂੰ ਖਾਲੀ ਉਹ ਫੜਾਈ ਜਾਂਦੀ, ਮੈਂ ਕਿਆ ਕਰਨਾ ਇਹ?
ਓਹੋ, ਕੱਪੜਾ ਉਹਦੇ ਵਿੱਚ ਕੱਪੜੇ ਵੀ ਸੂਟ ਹੈ।
ਤੂੰ ਸੂਟ ਆਪਣੇ ਕੋਲ ਰੱਖੀ ਜਾਂਦੀ, ਲਫਾਫੇ ਮੇਰੇ ਕੋਲ ਨੂੰ ਦੇਈ ਜਾਂਦੀ।
ਦੱਸ
ਦੱਸ।
ਸੂਟ ਆਪਣੇ ਕੋਲ ਰੱਖੀ ਜਾਂਦੀ ਭਾਈ, ਮੈਨੂੰ ਖਾਲੀ ਲਿਫਾਫਾ ਫੜਾਈ
ਹਾਂ,
ਨਾ ਤੁਹਾਡੇ ਕੋਲ ਰੱਖਦਾ ਨਹੀਂ ਸੂਟ ਲੈ,
ਜਾ।
ਲਫਾਫਾ ਮੈਨੂੰ ਫੜਾ ਦਿੰਦੀ ਆ
ਹਾਂ
ਨਾ ਸੂਟ ਤੁਹਾਡੇ ਕੋਲ ਰੱਖਦਾ ਨਹੀਂ, ਲੈ ਪਾ ਲੂਗੇ ਤੁਸੀਂ ਸਵਾ ਕੇ?
ਖਾਲੀ। ਨਾ ਮੈਂ ਕਿਆ ਕਰਨਾ ਇਹ?
ਹੋਰ ਕੀ ਕਰ, ਮੇਰੇ ਕੋਲ ਸੂਟੇ ਪਏ ਆ, ਸੂਟ ਪਏ ਭਾਈ, ਜੋੜੇ ਪਏ ਆ, ਜੋੜੇ ਤੁਸੀਂ ਪਾਉਂਦੇ ਨਹੀਂ।
ਇਹ ਨਹੀਂ, ਉਹ ਗੱਲ ਸੋਚਣ ਦੀ ਆ, ਗੱਲ ਇੱਕ ਸੋਚਣ ਦੀ
ਆਓ
ਮੇਰੀ ਗੱਲ ਸੁਣ
ਆ।
ਦੇ,
ਬੂਟੇ, ਪੈਂਟ ਬੁਰਸ਼ੜੇ ਪਾਉਂਦੇ ਨਹੀਂ, ਪਜਾਮੇ ਕੁੜਤੇ ਪਾਣੇ ਆ ਬਾਈ।
ਹਾਂਜੀ। ਹੂੰ
ਮੇਰੇ ਕੋਲ ਤਾਂ ਪੈਂਟ ਬੁਰਸ਼ੜਾ ਪਈਆਂ, ਪੱਗਾਂ ਪਈਆਂ।
ਤੈਨੂੰ ਸੂਟ ਬਣ ਗਏ, ਹੁਣ ਲਫਾਫੇ ਮੇਰੇ ਕੋਲ ਨੂੰ ਖਾਲੀ ਦੇਣੀ।
ਮੈਂ ਤਾਂ ਰੱਖਿਆ ਤਾਂ ਮੈਂ ਕਿਹਾ ਜਿਹੜੇ ਸੂਟ ਕੱਢੇ ਮੈਂ ਨਾ ਲਫਾਫਿਆਂ ਚੋਂ ਵੀ ਵਿੱਚ ਪਾ ਦੂੰਗੇ, ਤਾਂ ਰੱਖੇ ਤੇ ਚੱਕ ਕੇ
ਹਾਂ
ਅੱਛਾ
ਤੁਸੀਂ ਚੱਕ ਕੇ
ਡੈਡੀ ਨੇ
ਬਈ, ਮੈਂ ਪਾਉਂਗਾ ਸੂਟ ਮੈਂ।
ਉਹ ਕਰਤਾ। ਨਾ ਨਾ, ਮੈਂ ਆਪੇ ਪਾ ਦੇਣੇ,
ਪਾਪਾ ਜੀ ਵੀ ਦੋ ਹੈ ਟਾਈਮ ਪਰ ਮਾਰਦੇ ਆ।
ਹੋਰ ਕਿਆ।
ਹਾਂ
ਡੈਡੀ ਨੇ ਤਾਂ ਮੰਮੀ ਐਨ ਸੁੱਟ ਦਿੱਤੇ ਭਵਾ ਕੇ ਲਿਫਾਫੇ।
ਮੈਂ ਤਾਂ ਰੱਖਿਆ ਤੇ ਮੈਂ ਵੀ ਚੱਕ ਕੇ ਮੈਂ ਫੇਰ ਪਾ ਦੂੰਗੀ, ਵੀ ਹੇਠਾਂ ਗਏ ਪਏ ਤੇ ਤਾਂ ਚੱਕ ਕੇ ਰੱਖੇ ਤੇ ਤੁਹਾਡੇ ਕੋਲ।
ਹਾਂ ਚੱਲ ਕੋਈ
ਤੁਹਾਨੂੰ ਕਾਲੇ ਪਾਣੇ ਤਾਂ ਨਹੀਂ ਵੀ ਕਿਹਾ ਵੀ ਤੁਸੀਂ ਪਾ ਕੇ ਰੱਖੋ।
ਨਹੀਂ, ਚੱਲ ਮਾੜੇ ਮੋਟਾ ਤਾਂ ਨਹੀਂ ਬੰਦੇ ਤਾਂ ਮਾਰਨੀ ਪੈਂਦਾ।
ਸਹੀ ਗੱਲ ਆ, ਸਹੀ ਗੱਲ ਆ।
ਹਟਦੇ ਨਹੀਂ ਪਾਪਾ ਜੀ, ਹਟਦੇ ਨਹੀਂ।
ਨਾ ਨਾ ਠੀਕ ਆ, ਬਿਲਕੁਲ ਬਿਲਕੁਲ। ਲਓ ਜੀ ਫੇਰ ਖੋਲੋ ਗਿਫਟ।
ਲੈ ਖੋਲੋ, ਤੁਸੀਂ ਰੁਕੇ ਗਏ।
ਹੋਰ ਕਿਆ, ਮੈਂ ਵੀ ਪਾਪੇ ਦੀ ਗੱਲ ਸੁਣ ਲਵਾਂ।
ਹਾਂ, ਇਹ ਵੀ ਦੇਖੋ ਭਾਈ ਮੰਮੀ ਨੇ ਕਿਆ ਗਿਫਟ ਦਿੱਤਾ ਹੈ।
ਹਾਂ
ਕਰ ਲਿਆਉਣੀ
ਬਸ ਕਰਦ ਦੀ ਕਿਆ ਲੋੜ ਆ, ਦੋ ਭੈਣਾਂ ਬੈਠੀਆਂ, ਇਹ ਤਾਂ ਕੰਬਲ ਪਾੜ ਦਵੇ,
ਹਾਂ, ਲੈ ਦੇਖ ਲੋ ਦੀਦੀ, ਦੇਖ ਲੋ।
ਇਹਦਾ ਫੇਰ ਲਫਾਫਾ ਏ, ਹੋਰ ਕਿਆ।
ਹੌਲੀ ਹੌਲੀ ਫੜ ਲਓ ਭਾਈ।
ਹਾਂ ਲਓ ਜੀ ਖੁੱਲ ਗਿਆ ਗਿਫਟ। ਗਿਫਟ ਵੈਸੇ ਮੈਨੂੰ ਖਾਸੀ ਪੈਕਿੰਗ ਵਾਲਾ ਲੱਗਦਾ।
ਹਾਂ, ਤਗੜਾ ਏ।
ਹਾਂ ਨਾ ਹਾਂ ਇਹ ਤਾਂ ਠੀਕ ਹੈ, ਇਹਨੂੰ ਨਹੀਂ
ਇਹ ਤਾਂ ਖੋਲੇ ਦੇ ਪਤਾ ਲੱਗੂਗਾ ਹੁਣ।
ਇਹ ਭਾਈ ਮੈਨੂੰ ਇਹ ਕੋਈ
ਦਿਖਾਵਾਂਗੇ ਨਾ।
ਮਾਂ ਬਾਪ ਨੇ ਦੇਣਾ, ਮਾਂ ਬਾਪ ਨੇ ਦਿੱਤਾ।
ਇਹ ਮੈਨੂੰ ਰਸੋਈ ਵਾਲੀ ਚੀਜ਼
ਹਾਂ ਬਈ,
ਹਾਂ
ਵਾਹ ਜੀ ਵਾਹ, ਕਿਆ ਬਾਤਾਂ ਏ।
ਹਾਂ
ਬਹੁਤ ਸੋਹਣਾ ਗਿਫਟ ਦਿੱਤਾ ਮੰਮੀ ਨੇ, ਮਾਲਾ ਵਾਲੀ ਨੇ।
ਹਾਂ ਇਹਦੇ ਵਿੱਚ ਫੋਟੋਆਂ ਲੱਗਣੀਆਂ ਇਹ ਬਾਈ ਯਾਰ ਭਾਬੀ ਦੀਆਂ।
ਇੱਕ ਮੇਰੀ ਨੂਰ ਦੀਆਂ
ਹਾਂ ਸਹੀ ਗੱਲ, ਹਾਂ ਸਹੀ ਗੱਲ।
ਦੇਖਾਂ ਇਹਨਾਂ ਦੀ ਸਾਰਿਆਂ ਦੀ ਫੈਮਿਲੀ ਦੀ ਲੱਗਣੀ ਆ।
ਚਾਰ ਮੈਂਬਰਾਂ ਦੀਆਂ ਫੋਟੋਆਂ, ਚਾਰਾਂ ਦੀਆਂ ਦੋ ਦੋ ਫੋਟੋਆਂ ਆਰਾਮ ਨਾਲ ਲੱਗ ਜਾਣੀਆਂ।
ਹਾਂ,
ਬਹੁਤ ਵਧੀਆ ਗਿਫਟ ਆ, ਐਨ ਫੋਟੋਆਂ ਲਾ ਕੇ ਨਾ ਵਿੱਚ।
ਮੈਮਰੀਜ਼ ਕੈਦ ਕਰ।
ਕਮਾਲ ਕਮਾਲ
ਹਾਂ ਬਿਲਕੁਲ ਬਿਲਕੁਲ।
ਕਮਾਲ ਦਾ ਗਿਫਟ ਆ।
ਨਹੀਂ ਵਾਕਿਓ ਬਾਈ, ਨਾਲੇ ਸਾਰਿਆਂ ਤੋਂ ਅਲੱਗ, ਨਾਲੇ ਐਨ ਇੱਕ ਨੰਬਰ ਵਧੀਆ ਗਿਫਟ।
ਦੀਦੀ, ਆ ਗਿਆ ਪਿਆ।
ਬਹੁਤ ਵਧੀਆ ਗਿਫਟ ਤੇਰਾ।
ਇਹਦੇ ਚ ਕਿਆ ਹੈ?
ਉਹ ਭਾਈ ਇਹ ਵੀ ਦੇਖ ਲਓ ਕਿਆ ਏ, ਹੇਠਾਂ ਗਿਰਿਆ ਵਾ ਲਿਫਾਫਾ।
ਇਹਦੇ ਤੇ ਤਾਂ
ਆ ਪੈਰਾਂ ਨੂੰ ਗੇਰੇ ਵਾਲਾ ਲਿਫਾਫਾ ਜਿਹਾ।
ਉਹ ਮਾਸੀ ਨੇ ਜੋੜਾ ਭੇਜਿਆ ਵਾ, ਉਹ ਗਿਫਟ ਵਿੱਚ ਉਹ ਕਰਵਾ ਨਹੀਂ ਨਾ ਹੋਇਆ, ਉਹ ਛੇਤੀ ਛੇਤੀ ਰੋਪੜ ਤੇ ਪੈਕ ਕਰਵਾ ਲਿਆ ਏ।
ਲੈ
ਉਹਨਾਂ ਦਾ ਜੋੜਾ ਦਿੱਤਾ ਮੈਨੂੰ ਅਲੱਗ ਤੋਂ।
ਅੱਛਾ, ਇਹ ਉਹ ਆ
ਕਿਹੜੀ ਦਾ?
ਕਿਹਨੇ, ਮਾਸੀ ਜੀ ਨੇ?
ਹੂੰ।
ਉਹਦੇ ਚ ਉਹ ਸੁੰਨਾ, ਉਹ ਖਾਲੀ ਮਤਲਬ ਸੁੰਨਾ ਕਿਆ ਹੋ ਗਿਆ ਤਾਂ ਕੱਲਾ ਹੀ ਤਾਂ ਨਾ ਉਹ ਫਿਰ ਮਾਸੀ ਨੇ ਇੱਧਰ
ਅੱਛਾ ਆ ਸੂਟ। ਹਾਂ
ਹਾਂ,
ਉਹ ਮਾਸੀ ਜੀ ਨੇ ਮੈਨੂੰ ਫੜਾਇਆ।
ਭੇਜਤਾ ਹੋਣਾ, ਮੈਂ ਤੇ ਉੱਧਰ ਪੈਕ ਨਹੀਂ ਹੋਇਆ।
ਆਹੋ, ਪੈਕ ਨਹੀਂ ਹੋਇਆ ਜਣੀ ਉਹ
ਅੱਛਾ ਪੈਕ ਨਹੀਂ ਕਰਾ ਹੋਇਆ ਜਦ।
ਉਹ ਕਹਿੰਦੇ ਅਸੀਂ ਰੋਪੜ ਤੇ
ਇਹ
ਉਹ ਨਾਲ।
ਸੂਟ ਲੈ ਕੇ ਤੇ ਰੋਪੜ ਤੇ ਪੈਕ ਕਰਾ ਲਿਆ ਵੀ ਜੋੜਾ
ਹਾਂ,
ਇਹ ਫਿਰ ਘਰ ਤੇ ਲਿਆਂਦਾ ਨਾ
ਸਾਨੂੰ ਘਰ ਆ ਕੇ ਲੈ ਕੇ।
ਅੱਛਾ ਜੋੜਾ ਫਿਰ ਠੀਕ ਆ, ਠੀਕ ਆ,
ਫਿਰ।
ਸਹੀ ਗੱਲ।
ਠੀਕ ਆ ਜੀ।
ਬਾਜੀ ਨੂੰ ਤਿੰਨ ਦੋ ਦੋ ਜੋੜੇ ਹੋ ਗਏ, ਤਿੰਨ ਤਿੰਨ ਪੱਗਾਂ ਹੋ ਗਈਆਂ, ਪਾਰਟੀ ਹੋ
ਹਾਂ।
ਹਾਂ।
ਡਬਲ ਹੋ ਗਏ।
ਡੈਡੀ ਦੇਖ ਲਓ, ਹੁਣ ਜੇ ਆ ਪੈਂਟ ਸ਼ਰਟ ਸਵਾਣਾ ਜੇ ਫੇਰ ਨਾ ਕਿਉਂ ਮੈਨੂੰ
ਮਤਲਬ ਉਹਨਾਂ ਨੇ
ਹਾਂ,
ਪੁੱਛਿਆ।
ਨਾ ਪੈਂਟ ਸ਼ਰਟ ਕਾਹਨੂੰ ਸੋਹਣੀ।
ਸੋਹਣਾ।
ਪੈਂਟ ਸ਼ਰਟ ਦਾ ਪਾਪਾ ਜੀ ਨੇ ਅੱਜ ਤੇ 10 ਕੁ ਸਾਲ 15 ਸਾਲ ਪਹਿਲਾਂ।
ਦੇਖ ਲਓ ਹੁਣ ਤੁਸੀਂ ਕਹਿੰਦੇ ਜੋੜ ਲੈ, ਹੁਣ ਤੁਹਾਡੇ ਕੋਲ ਲਿਫਾਫਾ ਰੱਖ ਦੀ
15 ਸਾਲ ਪਹਿਲਾਂ ਪਾ ਲਈ ਸੀ।
ਹੈਂ, ਕਿਆ ਹੋਇਆ?
ਮੈਂ ਤਾਂ ਕੰਮ ਤੇ
ਮੰਮੀ ਕਹਿੰਦੀ ਹੁਣ ਲਿਫਾਫਾ ਰੱਖਣੀ ਆ।
ਬਿੰਦੇ, ਮੈਂ ਹੁਣ ਲਿਫਾਫਾ ਰੱਖ ਦੇ, ਪੈਂਟ ਬੁਰਸ਼ ਰਹਿ ਲੈ, ਸਵਾਓ ਹੁਣ ਬਈ। ਸਵਾਦ ਤਾਂ ਹੀ ਜੇ ਹੁਣ ਸਵਾਉਂਗੇ, ਸਵਾਦ ਤਾਂ ਹੀ ਗੱਲ ਦਾ ਹੁਣ ਜੇ ਤੁਸੀਂ ਸਵਾਉਂਗੇ।
ਲੈ ਦੱਸ। ਹੈਂ, ਲੈ ਦੱਸ, ਹੁਣ ਬੇਗੀ ਉਹੀ ਘੇਰੀ ਜਾਂਦੀ ਆ।
ਫਿਰ ਤੁਸੀਂ ਹੋ ਗਏ ਹੁਣ,
ਬਾਦਸ਼ਾਹ ਨੂੰ ਬੇਗੀ ਘੇਰੀ ਜਾਂਦੀ ਦੱਸ।
ਤੁਸੀਂ ਹੋ ਗਿਆ, ਮੈਂ ਤਾਂ ਹੀ ਤੁਹਾਨੂੰ ਮੈਂ ਰੱਖਿਆ
ਜੇ ਕੁੜਤਾ ਪਜਾਮਾ ਹੁੰਦਾ ਫਿਰ ਤਾਂ ਮੈਂ ਫੜ ਲੈਂਦਾ ਨੱਠ ਕੇ।
ਫੇਰ ਮੈਂ ਤਾਂ ਹੀ ਤਾਂ ਮੈਂ ਰੱਖਦੀ ਵੀ
ਹਾਂ
ਹਾਂ, ਪੈਂਟ ਬੁਸ਼ਰਟ ਮੈਂ ਪਾਉਣੀ ਉਹ ਨਹੀਂ ਹੈਗੀ।
ਲਿਫਾਫੇ 'ਚ ਸੂਟ ਪਾਉਣੇ, ਤੁਸੀਂ ਸੂਟ ਸਵਾਉਣੇ ਨਹੀਂ।
ਹਾਲੇ ਮੈਂ ਤਾਂ ਕੁਝ ਹੋਰ ਹੀ ਸੋਚੀ ਬੈਠੀ ਆ ਪਾਪਾ ਜੀ।
ਹਾਂ।
ਤੁਹਾਨੂੰ ਮੈਂ ਆਪਣੇ ਦਿਲ ਦੀ ਗੱਲ ਦੱਸਾਂ ਵੀ ਤੁਹਾਨੂੰ ਕਿਤੇ ਕੰਟਰੀ 'ਚ ਘੁਮਾ ਕੇ ਉੱਥੇ ਲੋਅਰ ਸ਼ਰਟ ਪਵਾਈਏ।
ਨਹੀਂ।
ਉੱਥੇ ਪਾਪੇ ਨੇ ਲੈ ਦੇ ਜਿਹੜਾ ਕੁੜਤਾ ਪਜਾਮਾ ਪਾਇਆ ਜਾਂਦਾ।
ਇਹ ਤਾਂ ਕਹਿਣਾ, ਇਹਨੇ ਕਹਿਣਾ
ਨਹੀਂ, ਮਾੜੀ ਗੱਲ ਤਾਂ ਹੈ ਨਹੀਂ, ਇਹ ਆਪਣਾ ਪਹਿਰਾਵਾ। ਮੈਂ ਵੈਸੇ ਗੱਲ ਕਰ, ਪਰ ਪਵਾਉਣੀ ਸਰਦਾਰ ਜੀ, ਪਵਾਉਣੀ ਆ ਇੱਕ ਵਾਰ ਬਾਹਰ ਜਾ ਕੇ।
ਨਹੀਂ, ਉਹ ਤਾਂ ਠੀਕ ਆ, ਉਹ ਤਾਂ ਠੀਕ ਆ। ਪਾਪਾ ਜੀ ਕਹਿਣਾ ਯਾਰ ਆਖਿਆ ਬਿੰਦੇ ਪਵਾਤਾ ਯਾਰ, ਆਦਾ ਜਲੂਸ ਜਿਹਾ ਹੀ ਕੱਢਤਾ।
ਆਏ ਕਰੂਗੇ, ਲੋਅਰ ਪਵਾ ਕੇ ਉੱਪਰ ਨੂੰ ਕੁੜਤਾ ਪਵਾ ਦੋ।
ਨਾ, ਡੈਡੀ ਨੇ ਉੱਥੇ ਹੱਸੀ ਹੋਈ ਜਾਣਾ, ਬਾਹਰ ਤਾਂ ਜਾਣਾ ਨਹੀਂ, ਉੱਥੇ ਹੀ ਹੱਸੀ ਜਾਣਾ ਪਾ ਕੇ।
ਇਹ ਨਹੀਂ ਮੈਂ ਪਾਉਣੀ, ਮੈਂ ਅੰਦਰੇ ਖੜੇ ਲਗਾਈ ਜਾਣਾ।
ਸਭ ਕੋ ਪਾਪਾ, ਮੇਰੇ ਦਾਦਾ ਜੀ ਨੇ ਬਾਹਰ ਜਾ ਕੇ ਪਾਈ ਤੀ ਲੋਅਰ। ਉਹ ਇੱਧਰ ਨਹੀਂ ਤੇ ਪਾਈ, ਜਦ ਹਾਂਗਕਾਂਗ ਗਏ ਤੇ ਦਾਦਾ ਮੇਰਾ।
ਹਾਂ, ਲੋਰ। ਹੂੰ।
ਅੱਛਾ ਤਾਂ ਜਾਏ ਪਾ।
ਹਾਂ, ਦਾਦਾ ਜਾਇਆ।
ਮੰਮੀ ਨੂੰ ਪਲਾਜੋ ਪਾਉਣਾ।
ਮੈਂ ਆਪ ਕਹਿੰਦੀ ਆ, ਮੈਂ ਕਹਿੰਦੀ ਮੰਮੀ ਨਾਲ ਦੀ ਐਨੀਵਰਸਰੀ ਪਤਾ ਕਰੋ।
ਹਾਂ।
ਪਾਪੇ ਨੇ ਤੁਰਲਾ ਲਵਾ ਕੇ, ਐਨ ਲੂੰਗੀ ਪਵਾ ਕੇ,
ਲੈ।
ਮੋਰਨੀ ਵਾਲੀ।
ਮੰਮੀ ਦੇ ਘੱਗਰਾ ਪਵਾ ਕੇ ਫੋਟੋ ਸ਼ੂਟ ਕਰਾਈਏ ਟਰੈਕਟਰ 'ਤੇ ਚੜਾ ਕੇ।
ਉਹ ਨਹੀਂ, ਐਨੀਵਰਸਰੀ ਬਾਈ ਦੇਖ, ਹੁਣ ਸਾਨੂੰ ਤਾਂ ਡੇਟਾ ਯਾਦ ਨਹੀਂ। ਮੰਮੀ ਤੁਹਾਨੂੰ ਯਾਦ ਆ?
ਮੰਮੀ ਨੂੰ ਕਿੱਥੇ ਯਾਦ ਆ?
ਲਾੜਾ ਵੀ ਯਾਦ ਨਹੀਂ ਹੁਣ।
ਮੈਨੂੰ ਇੰਨਾ ਪਤਾ ਵੀ 4 ਸਾਲ ਬੜੇ ਮਾਮੇ ਤੇ ਛੋਟੀ ਆ ਮੈਂ। ਉਹ ਮਾਸੀ ਨੂੰ ਪਤਾ ਹੋਊਗਾ ਕਿਹੜੇ ਸੰਨ ਦਾ ਮਾਮੇ ਦਾ ਜਨਮ ਹੈ।
ਅੱਛਾ, ਨਹੀਂ ਮਾਸੀ ਨੂੰ ਯਾਦ ਹੋਣਾ ਵੀ ਕਿਹੜੇ
ਛੋਟੇ ਮਾਮੇ ਤੇ।
ਹਾਂ, ਮਾਸੀ ਨੂੰ ਪੌਣੇ ਵਾਲੀ ਨੂੰ ਫੋਨ ਕਰਦੇ ਆ।
ਸੰਨ 'ਚ ਵਿਆਹ ਹੋਇਆ, ਕਿੰਨੀ ਤਰੀਕ ਨੂੰ ਹੋਇਆ।
ਹਾਂ,
ਮਾਸੀ ਨੂੰ ਅੱਜ ਗਲਤੀ ਕਰੀ, ਅੱਜ ਮਾਸੀ ਆਏ ਵੇ ਤੇ ਅੱਜ ਪੁੱਛਣਾ ਤਾਂ ਹੈਨਾ।
ਹੋਰ ਅੱਜ ਖਿਆਲ ਹੀ ਨਹੀਂ ਕਰਿਆ
ਮੈਂ ਤਾਂ ਘਰੇ ਨਹੀਂ ਹੈਗੀ, ਮੈਂ ਤਾਂ ਮੈਂ ਪੁੱਛ ਲੈਣਾ।
ਨਾ ਛੋਟੇ ਬੜੇ ਮਾਮੇ ਤੇ 4 ਸਾਲ ਛੋਟੀ ਬੜੇ ਤੇ।
ਵੀਰ ਤੇ ਹੋਰ 4 ਸਾਲ ਦਾ
ਅੱਛਾ।
ਹੂੰ, ਨਹੀਂ ਮਾਸੀ ਨੂੰ ਪੁੱਛੂਗੇ।
ਫਰਕ ਹੈ।
ਆ ਫਿਰ ਉਹ 60 ਕੁ ਦਾ ਹੋਣਾ ਜਾਂ ਮਰਿਆ।
ਨਾ, 60 ਦਾ ਕਿੱਥੇ ਦਾ, ਵੱਧ ਦਾ ਹੋਣਾ।
ਕੁਛ ਇਹ ਐਂ ਵੀ ਕਹਿੰਦੇ ਆ ਵੀ ਜਿਹੜੀ ਬੜੀ ਦੀਦੀ ਸੀਗੀ ਉਹ ਸਾਲ ਬਾਅਦ ਹੋਏ ਤੇ
ਹਾਂ, ਸਾਲ ਡੇਢ ਸਾਲ ਪਿੱਛੇ ਦੇ ਹੋ ਗਈ ਤੀ
ਸਾਲ ਬਾਅਦ ਹੋਏ ਸੀ।
ਹੂੰ।
ਅੱਛਾ।
ਮੀਤ, ਜਿਹੜੀ ਮੀਤ ਦਾ ਜਨਮ ਜਿਹੜੇ ਉਹਦੇ ਵਿੱਚ ਸਨ 85 ਚ,
ਡੇਢ ਸਾਲ। 84 ਚ, 84 ਚ ਹੋਊ।
ਫਿਰ ਫਿਰ 82 83 ਚ, 82 ਚ ਹੋਇਆ ਵਿਆਹ ਮੰਨ ਲਓ।
85 ਚ ਮੀਤ ਦਾ ਜਨਮ ਹੈ। 82 ਚ ਹੋਇਆ ਸਮਝ ਲੈ,
ਹੂੰ,
ਬਸ ਹੁਣ ਮਾਸੀ ਜੀ ਦੇ ਇਹ ਪਤਾ ਕਰਨਾ ਵੀ ਵਿਆਹ ਦੀ ਡੇਟ ਕੀ ਹੈ।
82
ਹਾਂ, ਨਹੀਂ ਮਾਸੀ ਨੂੰ ਯਾਦ, ਮਾਸੀ ਜੀ ਨੂੰ ਯਾਦ ਹੋਣਾ ਵੀ ਕਿਹੜੇ ਸੰਨ 'ਚ ਵਿਆਹ ਹੋਇਆ।
82 83 84 ਚ ਹੋਊਗਾ, 84 ਵਿੱਚ ਹੋਊਗਾ, 84 85 ਚ ਮੀਤ ਦਾ ਵਿਆਹ ਹੋਇਆ, 85 ਹੋਈ ਮੀਤ।
ਐਨੀਵਰ ਚਲੋ ਆਏ ਆ, ਮਹੀਨਾ ਪਤਾ ਲੱਗ ਜਵੇ, ਡੇਟ ਤੱਕ ਕੋਈ ਵੀ ਚੁਣ ਲੂਗੇ।
ਠੀਕ ਨੀ, ਡੇਟ ਕੋਈ ਵੀ ਚੁਣ ਲਓ।
ਜਾਂ ਮੂਹਰੇ ਵਾਲੀ ਜਾਂ ਪਿੱਛੇ ਵਾਲੀ ਉਹ ਰੱਖੀ ਜਾਂਦੀ ਆ।
ਹਾਂ।
ਮੁੜ ਕੇ ਅਸੀਂ ਆਪ ਪਤਾ ਲਾ ਲਾਂਗੇ ਕਿ ਮੂਹਰੇ ਵਾਲੀ ਰੱਖਣੀ ਕਿ ਪਿੱਛੇ।
ਹਾਂ। ਨਹੀਂ, 82 ਦਾ, ਚਲੋ 82 ਦਾ ਲਾ ਲਓ, 82 ਦੀ ਮਹੀਨਾ ਪਤਾ ਲੱਗ ਜਾਵੇ ਕਿਹੜਾ ਦਾ, ਡੇਟ ਅਸੀਂ ਆਪ ਹੀ ਤੈਅ ਕਰ ਲੈਣੀ। ਕੋਈ ਵਧੀਆ ਜਿਹਾ ਦਿਨ ਦੇਖ ਕੇ, ਬੁੱਧਵਾਰ ਵਰਗਾ।
ਅੱਜ ਦੇ ਕੈਮਰੇ ਵਾਲੇ ਨੂੰ ਫੋਟੋ ਸ਼ੂਟ ਨੂੰ ਬੁਲਾ ਲੈਣਾ ਵੀ ਆ ਜਾ ਭਾਈ ਹੁਣ।
ਹਾਂ, ਨਾ ਠੀਕ ਆ। ਲੈ, ਐਡੇ ਬੜੇ ਐਡੀਟਰ ਬਣੇ ਵੇ ਆ, ਆਪੇ ਅਸੀਂ ਐਡਿਟ ਕਰ ਦੇਣੀ ਆ ਫੋਟੋ।
ਮੰਮੀ ਦੀ ਐਨੀਵਰਸਰੀ।
ਫੋਟੋ ਸਪੈਸ਼ਲ ਬੜੇ ਕੈਮਰੇ 'ਚ ਖਿਚਾਵਾਂਗੇ, ਐ ਕਤੇ ਕਰਦੇ, ਬਲੌਗ ਤਾਂ ਬਣਾਵਾਂਗੇ, ਤਿਆਰ ਕਰਦੇ ਮੰਮੀ ਨੂੰ ਪਾਰਲਰ ਵਾਲੀ ਸਪੈਸ਼ਲ ਸੱਦੂ ਮੈਂ।
ਬੱਲੇ।
ਅਸੀਂ ਵੀ ਤਿਆਰ ਹੋ ਕੇ ਵਿੱਚ ਨੂੰ ਦੋ ਮਾਰ ਕੇ ਫੋਟੋ ਖਿਚਾਵਾਂਗੇ।
ਅੱਛਾ, ਚਲੋ।
ਉਹ ਮੰਮੀ ਨੇ ਕਿਹਾ ਜਦ ਮਨਾਣਾ ਤੁਸੀਂ ਆਪਣਾ ਮਨਾਈ।
ਉਹ ਲੈ ਮੰਮੀ, ਐਨੀਵਰਸਰੀ ਮਨਾਉਣੀ ਮੰਮੀ ਤੁਹਾਡੀ ਐਨੀਵਰਸਰੀ।
ਐਨੀਵਰਸਰੀ।
ਹਾਂ।
ਸਭ ਕੁ ਮਨਾਈ ਜਾਣਾ, ਮੰਮੀ ਨੂੰ ਦੱਸਣਾ ਹੀ ਨਹੀਂ ਆਪਾਂ ਨੇ, ਟਾਈਮ ਪਰ ਦੱਸੇਗਾ ਨਾ, ਅੱਜ ਤੁਹਾਡਾ ਜਨਮ ਦਿਨ, ਅੱਜ ਕੇਕ ਕੱਟੀਏ। ਮੰਮੀ ਨੇ ਹਾਏ ਓ ਰੱਬਾ, ਖਰਚਾ ਕੰਮ ਤੇ ਨਹੀਂ ਹਟਦੇ ਤਾਂ।
ਹਾਂ।
ਹੋਰ ਕੀ।
ਚੱਲ ਕੋਈ ਨਹੀਂ, ਖੁਸ਼ੀਆਂ ਨਾਲ ਮੁੱਲ ਨਹੀਂ ਕੋਈ।
ਲੇਕਿਨ ਤੇਰਾ ਲੇਕਿਨ ਤਾਇਆ ਕਹਿੰਦਾ ਨਾ ਉਦਣ ਤੇਰਾ ਅੱਜ ਕੂਲਰ ਗੱਲ ਲਿਆਂਦਾ ਆ ਕੁਰਸੀਆਂ, ਕਹਿੰਦਾ ਦੱਸ ਆ ਹੋਰ ਖਰਚਾ ਕਰ ਲਿਆ ਆ।
ਹਾਂ ਜੀ ਹਾਂ।
ਕਹਿੰਦਾ ਹੋਰ ਕਰ।
ਨਹੀਂ, ਸਿਆਣਿਆਂ ਨੂੰ ਟੈਨਸ਼ਨ ਹੁੰਦੀ ਆ, ਸਿਆਣਿਆਂ ਨੂੰ ਐਂ ਤਾਂ ਵੀ ਸਾਂਭ ਕੇ ਰੱਖ ਲਓ ਹਨਾ।
ਹੋਰ ਉਹ ਤਾਂ ਬੈਠੇ ਵੀ ਜਾਂਦੇ ਫਿਰੀ ਜਾਂਦੇ ਆ, ਐਡੇ ਐਡੇ ਬੱਲਬ ਲਾਤੇ, ਕਹਿੰਦਾ ਦੱਸ।
ਕਹਿੰਦਾ ਚਾਰ ਪੈਸੇ ਸਾਂਭ ਕੇ ਰੱਖ ਲੈਂਦਾ ਜੇ ਹੈਗੇ। ਹਾਂ।
ਹਾਂ, ਸਹੀ ਗੱਲ ਆ।
ਹਾਂ, ਪਰ ਤੁਸੀਂ ਗੱਲ ਦਿਲ ਪਰ ਨਹੀਂ ਲੈਣੀ।
ਵੀ ਬਿਜਲੀ ਪਤਾ ਕਿੰਨੀ ਖਿੱਚਣੀ ਹੈ।
ਹਾਂ।
ਤੁਸੀਂ ਗੱਲ ਦਿਲ ਪਰ ਨਹੀਂ ਲੈਣੀ, ਰਸੋਈ ਦਾ ਕੰਮ ਕਰਵਾਉਣਾ ਹੈ।
ਉਹ ਚੱਲ ਕੋਈ ਨਾ, ਦੇਖਦੇ ਆ ਕੱਲ ਨੂੰ ਟਾਈਮ।
ਇਹ ਤਾਂ ਦਿਲ ਪਰ ਲੈ ਲਵੇ ਵੀ ਅਗਲਾ ਸਾਰੇ ਕਹਿੰਦੇ ਆ।
ਨਾਰਾ ਲਾ, ਨਾਰਾ ਲਾ ਬਹਿ ਕੇ।
ਇਨਕਲਾਬ, ਉਹ ਇਨਕਲਾਬ ਵਾਲਾ ਨਹੀਂ ਤਾਂ ਲਾਉਣਾ, ਇਨਕਲਾਬ ਵਾਲਾ ਨਹੀਂ ਤਾਂ ਲਾਉਣਾ।
ਦੇ ਦਸ ਨਾਰ।
ਸਾਡੀ ਰਸੋਈ 'ਚ ਕੱਪਬੋਰਡ ਲੱਗਣ ਜੀ, ਲੱਗਣ ਜੀ, ਲੱਗਣ ਜੀ, ਲੱਗਣੇ ਚਾਹੀਏ, ਲੱਗਣੇ ਚਾਹੀਏ।
ਨਹੀਂ ਲੱਗਣੇ ਚਾਹੀਏ, ਲੱਗਣੇ
ਅੱਛਾ।
नहीं, सब्जी में मिर्च ज्यादा डलेगी, ज्यादा डलेगी, ज्यादा डलेगी।
ਸਬਜ਼ੀ ਖਾਣੇ ਨਹੀਂ ਦੇਂਗੇ
खाने नहीं देंगे, खाने नहीं देंगे।
ਜਦ ਤੱਕ ਰਸੋਈ ਨਹੀਂ ਤਿਆਰ ਹੁੰਦੀ,
ਹਾਂ, ਦੇਖ ਲਓ ਹੁਣ।
ਹਾਂ, ਨਾ ਨਾ, ਕੋਈ ਨਹੀਂ।
ਜਦ ਤੱਕ ਮਿਰਚ ਜ਼ਿਆਦਾ ਪਾਈ ਜਾਣੀ ਇਹਦੇ।
ਕੋਈ
ਮਿਸਤਰੀ ਨੇ ਅੱਜ ਆਉਣਾ ਤਾਂ ਵਿਚਾਰਾ ਪਤਾ ਨੀ ਜਵਾਬ ਦੇ ਗਿਆ।
ਹਾਂ।
ਆਊਗਾ ਹੁਣ ਟਾਈਮ ਨੂੰ, ਜਦੋਂ ਮਹਾਰਾਜ ਦਾ
ਚੱਲ ਕੋਈ ਨਹੀਂ, ਕੱਲ ਨੂੰ ਸਹੀ।
ਉਹਨੂੰ ਬੁਖਾਰ ਹੋ ਗਿਆ।
ਹੁਕਮ ਹੋਇਆ ਜਦੇ ਹੋਣੀ ਚੀਜ਼।
ਹੂੰ, ਕੱਲ ਨੂੰ ਸਹੀ, ਕੋਈ ਗੱਲ ਨਹੀਂ।
ਚੱਲ ਕੋਈ ਨੀ।
ਚਲੋ ਠੀਕ ਹੈ ਜੀ, ਫਿਰ ਸਾਨੂੰ ਦੋ ਇਜਾਜ਼ਤ।
ਹੋਰ
ਇੱਕ ਹੋਰ ਰਹਿ ਗਿਆ ਗਿਫਟ ਭਾਈ।
ਮਿਲਦੇ ਆ ਜੀ।
ਹੈਂ।
ਲੈ, ਇਹ ਅਸਲੀ ਗਿਫਟ ਤਾਂ ਮੈਂ ਹੁਣ
ਗੁਪਤ ਰਾਜ।
ਗੋਪ।
ਅੱਛਾ, ਇਹ ਵੀ
ਮੰਮੀ
ਕਿਆ ਗੱਲ ਆ ਮੰਮੀ?
ਸਿਸਟਮ ਆ ਮੰਮੀ।
ਲੈ ਭਾਈ, ਖੋਲ ਕੇ ਦੇਖ।
ਚੁੱਪ ਕਰਕੇ ਬੈਠੀ ਜਾ।
ਹਾਂ, ਮੰਮੀ
ਮੰਮੀ ਕਹਿੰਦੀ ਪਹਿਲਾਂ ਮੈਂ ਦੇਖ ਲਵਾਂ ਵੀ ਇਹ ਕਿਆ
ਮੈਂ ਤਾਂ
ਨੂੰ।
ਕਾਰਨਾਮੇ ਕਰਦੇ ਆ।
ਪਹਿਲਾਂ ਸਾਰਿਆਂ ਨੂੰ ਦੇਣ ਦਾ, ਇੱਕ ਵਾਰ ਮੈਂ ਬਾਅਦ ਚ ਦਊਂਗੀ ਹੋਰ।
ਹਾਂ, ਨਹੀਂ ਮੰਮੀ, ਇਹ ਸਿਸਟਮ ਆ।
ਸੋ ਦਿਲ ਧੱਕ ਧੱਕ ਕਰਦੇ।
ਸਾਡਾ ਗਿਫਟ ਤਕੜਾ ਹੀ ਲੱਗਦਾ।
ਸੋ ਤੁਹਾਡੇ ਸਾਹਮਣੇ ਪੇਸ਼ ਹੈ ਬਹੁਤ ਹੀ ਐਕਸਪੈਂਸਿਵ ਗਿਫਟ, ਕੁਝ ਹੀ ਚੰਦ ਪਲਾਂ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਿਹਾ ਹੈ।
ਹਾਂ, ਸਭ ਤੇ ਬੜਾ ਗਿਫਟ। ਅੱਛਾ, ਐਂਡ 'ਚ ਖੋਲਿਆ।
ਸਾਹਮਣੇ ਆ ਜਾਊਗਾ ਹੁਣ, ਸਾਹਮਣੇ ਦਿਖੂਗਾ ਦੇ।
ਹਾਂ।
ਹੂੰ।
ਵਾਹ ਜੀ ਵਾਹ,
ਇਹ ਛਾਪ ਰੰਗ ਦੀ ਮੁੰਦੀ ਆ।
ਸੋਨੇ ਦੀ ਬਰਸਾਤ ਹੋ ਗਈ ਮੇਰੇ ਉੱਪਰ।
ਹੋਰ ਮੈਂ ਕਿਹਾ ਭਾਈ ਜਸਮੀਨ ਨੂੰ ਦਿੱਤੀ ਤੀ ਵੀ ਹੁਣ ਮੈਂ ਕਿਹਾ ਵੀ
ਕਿਆ ਬਾਤ ਹੈ ਜੀ, ਕਿਆ। ਹਾਂ
ਦੀਦੀ ਨੂੰ ਵੀ ਦੇ ਦਈਏ।
ਜਨਮਦਿਨ ਪਰ ਜਸਮੀਨ ਦਿੱਤੀ ਤੀ, ਹੁਣ ਭਾਈ ਲਵਪ੍ਰੀਤ ਨੂੰ ਜਨਮਦਿਨ ਪਰ ਮੁੰਦੀ ਦੇ।
ਵਾਹ, ਠੀਕ ਆ ਬਈ, ਠੀਕ
ਹਾਂ, ਲੈ ਭਾਈ।
ਸਾਰੇ ਕਹਿੰਦੇ ਸੀ ਛੋਟੀ
ਹਾਂ
ਠੀਕ ਆ, ਠੀਕ ਆ।
ਬਹੂ ਨੇ ਪਾਤੀ।
ਨਾ ਭਾਈ ਹੁਣ ਛੋਟੀ ਦੇਤੀ, ਬੜੀ ਨੂੰ ਵੀ ਤਾਂ ਦੇਣੀ, ਮੈਨੂੰ ਤਾਂ ਦੋਹੇ ਇੱਕ ਜਿਹੀਆਂ ਹੀ ਆ,
ਹਾਂ।
ਹਾਂ,
ਇਹਨਾਂ 'ਚ ਫਰਕ ਥੋੜਾ ਰੱਖਣਾ ਮੈਂ।
ਹਾਂ।
Thank you mummy, ਬਹੁਤ ਪਿਆਰਾ ਗਿਫਟ ਦਿੱਤਾ ਤੁਸੀਂ
ਨਾ ਨਾ, ਠੀਕ ਆ, ਠੀਕ ਆ।
ਹੋਰ
ਮੈਨੂੰ।
ਹੂੰ।
ਪਾਉਣਾ ਤਾਂ ਅਸੀਂ ਹੈ ਨਹੀਂ ਇਹ। ਮੰਮੀ ਕੋਲੇ ਜਮੇ ਕਰਾਉਣੇ ਆ, ਜਮਾ ਸੀ ਮੰਮੀ ਕੋਲੇ ਕਰਾਉਣੇ ਆ।
ਆ ਰੱਖੀ ਨਹੀਂ ਅੰਦਰ ਚ ਐ ਮੰਮੀ ਸਾਂਭ ਲੈ।
ਹਾਂ,
ਨਹੀਂ ਚਲੋ, ਜਦ ਕਿਤੇ ਆਉਣਾ ਜਾਣਾ ਫਿਰ ਤਾਂ ਪਾਉਣਾ ਹੀ ਪੈਂਦਾ।
ਹਾਂ ਜਾਣੀ ਐ ਵੀ ਚੀਜ਼ ਤਾਂ
ਘਰੇ ਨਹੀਂ ਪਾ ਹੁੰਦਾ, ਜਿੱਦਾਂ ਹੁਣ ਕੰਮ ਵਗੈਰਾ ਕਰਨਾ, ਫਿਰ ਕਿਤੇ ਲਾ ਕੇ ਰੱਖ ਦੋ, ਫਿਰ ਚੇਤਾ ਭੁੱਲ
ਦੇਖੋ,
ਨਿਆਣੇ ਨੂੰ ਆਏ ਆ,
ਜਾਂਦਾ।
ਮੈਨੂੰ ਨਾ ਕੰਨਾਂ 'ਚ ਨਾ ਹੱਥਾਂ 'ਚ, ਸਿਰਫ ਝਾਂਜਰਾਂ ਦਾ ਸ਼ੌਂਕ ਦਾ।
ਮੈਨੂੰ ਖੁਸ਼ੀ ਤਾਂ ਹੁੰਦੀ ਆ।
ਝਾਂਜਰਾਂ ਮੈਂ ਮੰਮੀ ਤੇ ਪਵਾ ਲਈ ਆ, ਮੈਨੂੰ ਝਾਂਜਰਾਂ ਦੇ ਦਿਓ ਬਸ।
ਹਾਂ
ਇਹਨੂੰ
ਹੋਰ
ਜਾਂ ਮਾਂ ਬਾਪ ਦਿੰਦਾ, ਨਿਆਣੇ ਨੂੰ ਖੁਸ਼ੀ ਹੁੰਦੀ ਆ।
ਝਾਂਜਰਾਂ ਨਾ ਹੱਥਾਂ 'ਚ ਪਾਉਂਦੀ ਐ, ਹੱਥਾਂ 'ਚ ਖੋਲ ਕੇ ਜਦ ਕਹਿੰਦੀ ਏ ਮੰਮੀ ਰੱਖ ਲੈ।
ਹਾਂਜੀ, ਹਾਂ ਹਾਂ,
ਗਰਮੀ ਲੱਗਦੀ ਆ ਕੰਨਾਂ 'ਚ ਵੀ।
ਹੋਰ ਜਦੇ ਕਹਿੰਦੀ ਪਾਉਂਦੀ ਉਹ ਨਹੀਂ ਕੰਨਾਂ 'ਚ।
ਬਿਲਕੁਲ। ਇਹ ਤਾਂ ਪਾਉਂਦੀ ਓ ਨਹੀਂ ਹੈ, ਕਹਿ ਕੇ ਹੀ ਪਾਉਣਾ ਪੈਂਦਾ ਵੀ ਪਾ ਲਾ।
ਹੋਰ ਆ ਦੇਖ ਲੈ, ਮੈਂ ਕਹਿੰਦੀ ਆਉਂਦੀ ਇੱਕ ਤੀ, ਉਹ ਵੀ ਨਹੀਂ ਹੈਗੀ ਹੁਣ।
ਉਹ ਵੀ ਨਹੀਂ ਪਾਈ ਵੀ।
ਹੋਰ ਉਹ ਫੇਰ ਖੋਲਦੀ, ਇਹ ਜੇ ਕੰਮ ਹੈ ਇਹਦੇ।
ਉਹ ਖਾਲੀ ਆ ਲੋਹੇ
ਹੋਰ
ਉਂਗਲੀਆਂ ਖਾਲੀ।
ਚਲੋ ਠੀਕ ਹੈ ਜੀ, ਫਿਰ ਦੋ ਇਜਾਜ਼ਤ, ਕੱਲ੍ਹ ਨੂੰ ਗਾਲਾਂ ਦੀ ਬਰਸਾਤ ਹੋ ਜਾਣੀ ਆ, ਆਫ ਕੈਮਰੇ 'ਚ ਸੁਣ ਲੈਂਦੇ ਆ।
ਹਾਂ ਪਾਉਂਦੀ।
Thank you ਜੀ so much for lovely watching. ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਹੋ, thank you so much. ਠੀਕ ਹੈ ਜੀ।